ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜਮਾਲਪੁਰ, ਇਹ ਪਿੰਡ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਦਾ ਨਸੀਬ ਡੇਅਰੀ ਫਾਰਮ ਆ ਦੋਸਤੋ, ਜਿੱਥੇ ਅੱਜ ਵੀਡੀਓ ਬਣਾ ਰਹੇ ਆ। ਤੇ ਬਾਈ ਜੀ ਹੋਰਾਂ ਨੂੰ ਸਾਹਮਣੇ ਤੁਸੀਂ ਦੇਖ ਰਹੇ ਹੋ ਤੇ ਅੱਜ ਆਪਾਂ ਵੀਡੀਓ ਦੇ ਵਿੱਚ ਇੱਕ ਬੁੱਲ ਤੁਹਾਨੂੰ ਦਿਖਾਉਣਾ ਹੈ। ਬਿਊਟੀ ਵਾਲੇ ਪੱਖ ਤੋਂ ਵੀ ਤੁਹਾਨੂੰ ਇਹ ਝੋਟਾ ਪਸੰਦ ਆਉਣਾ ਹੈ ਤੇ ਬਾਕੀ ਇਹਦੇ ਜਿਹੜਾ ਰਿਕਾਰਡ ਹੈ ਇਹਦੀ ਮਾਂ ਦੇ ਦੁੱਧ ਦਾ ਜਾਂ ਜਿਹੜੀ ਇਹਦੀ ਬਲੱਡ ਲਾਈਨ ਹੈ ਉਹਦੇ ਬਾਰੇ ਵੀ ਗੱਲਾਂ ਬਾਤਾਂ ਬਾਈ ਹੋਰਾਂ ਨਾਲ ਕਰਾਂਗੇ। ਛੋਟਾ ਜਿਹਾ ਪਰ ਇੱਕ ਬੜਾ ਸੋਹਣਾ ਚੰਗਾ ਫਾਰਮ ਬਾਈ ਨੇ ਬਣਾਇਆ ਨੀਲੀ ਰਾਵੀ ਨਸਲ ਦਾ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਵੀਡੀਓ 'ਚ ਇਹ ਫਾਰਮ ਜਿਹੜਾ ਦਿਖਾਊਂਗਾ, ਇਹ ਸਾਰੇ ਪਸ਼ੂਆਂ ਬਾਰੇ ਜਾਣਕਾਰੀ ਵੀਡੀਓ ਦੇ ਅਖੀਰ 'ਚ ਲਵਾਂਗੇ। ਪਹਿਲਾਂ ਆਪਾਂ ਗੱਲਾਂ ਬਾਤਾਂ ਜਿਹੜੀਆਂ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ, ਉਹ ਮੇਨ ਜਿਹੜਾ ਝੋਟਾ ਤੁਹਾਨੂੰ ਦਿਖਾਉਣਾ ਉਹਦੇ ਬਾਰੇ ਰਹਿਣਗੀਆਂ। ਨੀਲੀ ਰਾਵੀ ਨਸਲ ਦੀ ਜਦੋਂ ਗੱਲ ਕਰਦੇ ਹਾਂ ਦੋਸਤੋ, ਤਾਂ ਆਪਾਂ ਨੂੰ ਪਤਾ ਵੀ ਸਤਲੁਜ ਤੇ ਰਾਵੀ ਦਰਿਆ ਦੇ ਸੈਂਟਰ ਦੇ ਵਿੱਚ ਇਸ ਏਰੀਏ ਦੇ ਵਿੱਚ ਵਧੀ ਫੁੱਲੀ ਇਹ ਨਸਲ ਹੈ ਤੇ ਅੱਜ ਖੜੇ ਵੀ ਉਸੇ ਥਾਂ ਤੇ ਆ, ਸਤਲੁਜ ਦੇ ਉੱਪਰਲੇ ਪਾਸੇ ਤੇ ਰਾਵੀ ਦੇ ਹੇਠਾਂ ਨੂੰ, ਮਤਲਬ ਇਹ ਜਿਹੜਾ ਮਾਝਾ ਏਰੀਆ ਆਪਾਂ ਕਹਿ ਦਿੰਦੇ ਆ, ਦੋ ਦਰਿਆਵਾਂ ਦੇ ਸੰਨ ਦੀ ਧਰਤੀ, ਉੱਥੇ ਅੱਜ ਇਹ ਵੀਡੀਓ ਬਣਾ ਰਹੇ ਆ। ਨਸਲ ਮੱਝਾਂ ਦੇ ਵਿੱਚ ਜਾਂ ਗਾਵਾਂ ਦੇ ਵਿੱਚ ਉਦੋਂ ਹੀ ਇੰਪਰੂਵ ਹੋਣੀ ਹੈ ਜਦੋਂ ਨਵੇਂ ਨਵੇਂ ਬੁੱਲ, ਚੰਗੇ ਬੁੱਲ ਜਿਹੜੇ ਉਹ ਉਸ ਨਸਲ ਦੇ ਲੋਕਾਂ ਸਾਹਮਣੇ ਆਉਂਦੇ ਜਾਣਗੇ ਤੇ ਉਹਨਾਂ ਤੋਂ ਕੋਈ ਭਰਾ ਬਰੀਡਿੰਗ ਕਰੂਗਾ ਤੇ ਫੇਰ ਹੀ ਜਿਹੜੀ ਉਹ ਨਸਲ ਵਧਣੀ ਫੁੱਲਣੀ ਹੁੰਦੀ ਹੈ। ਸੋ ਅੱਜ ਇੱਕ ਨਵਾਂ ਬੁੱਲ ਐਡ ਕਰਨ ਲੱਗੇ ਆ ਉਸੇ ਨਸਲ ਲਈ ਜਿਹਦੇ ਵਾਸਤੇ ਪੰਜਾਬੀਆਂ ਨੇ ਬਹੁਤ ਮਿਹਨਤ ਵੀ ਕੀਤੀ ਨੀਲੀ ਰਾਵੀ ਨਸਲ ਵਾਸਤੇ। ਸੋ ਆਪਾਂ ਇਹਦੇ ਬਾਰੇ ਗੱਲਬਾਤ ਮੇਨ ਕਰਨੀ ਹੈ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਆਓ ਮਿਲਦੇ ਹਾਂ ਬਾਈ ਹੋਰਾਂ ਨੂੰ ਤੇ ਇਹਦੇ ਬਾਰੇ ਕਰਦੇ ਹਾਂ ਗੱਲਾਂ ਬਾਤਾਂ। ਬਹੁਤ ਸਾਰੇ ਵੀਰ ਇੱਥੇ ਪਹੁੰਚੇ ਹੋਏ ਆ ਜਿਨ੍ਹਾਂ ਦੇ ਵਿਚਾਰ ਆਪਾਂ ਇਸ ਝੋਟੇ ਬਾਰੇ ਵੀ ਜਾਣਾਂਗੇ, ਨਸਲ ਬਾਰੇ ਵੀ ਕੁਝ ਗੱਲਾਂ ਬਾਤਾਂ ਕਰਾਂਗੇ। ਸੋ ਆਓ ਸ਼ੁਰੂਆਤ ਕਰਦੇ ਹਾਂ, ਇਸ ਬੁੱਲ ਬਾਰੇ ਜਾਣਕਾਰੀ ਲੈਣੀ ਸ਼ੁਰੂ ਕਰਾਂਗੇ। ਗੁਰਲਾਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਗੁਰਲਾਲ ਬਾਈ, ਅੱਜ ਆਪਾਂ ਇੱਕ ਬੁੱਲ, ਇੱਕ ਝੋਟਾ ਜਿਹੜਾ ਨੀਲੀ ਰਾਵੀ ਨਸਲ ਦਾ ਸਾਰੇ ਭਰਾਵਾਂ ਨੂੰ ਦਿਖਾਉਣਾ ਹੈ, ਇਹਦੇ ਬਾਰੇ ਗੱਲਾਂ ਬਾਤਾਂ ਮੇਨ ਰਹਿਣਗੀਆਂ। ਇਹਦਾ ਨਾਮ ਸਭ ਤੋਂ ਪਹਿਲਾਂ ਦੱਸਿਓ ਕੀ ਰੱਖਿਆ?
ਇਹਦਾ ਨਾਮ ਐਡਮ।
ਐਡਮ ਬੁੱਲ ਦਾ ਨਾਮ ਰੱਖਿਆ। ਉਮਰ ਇਹਦੀ ਕਿੰਨੀ ਹੋ ਗਈ ਬਈ ਇਸ ਟਾਈਮ?
ਉਮਰ ਇਹਦੀ ਚਾਰ ਸਾਲ ਹੋ ਗਈ।
ਚਾਰ ਸਾਲ ਇਹਦੀ ਉਮਰ ਹੈ। ਅੱਛਾ, ਇਹਦੇ ਆਪਾਂ ਸਭ ਤੋਂ ਪਹਿਲਾਂ ਇਹਦੀ ਬਲੱਡ ਲਾਈਨ ਬਾਰੇ ਜਾਣਨਾ ਚਾਹਾਂਗੇ। ਇਹ ਆਪਣੀ ਹੋਮ ਬਰੀਡ ਆ ਜਾਂ ਆਪਣਾ ਇਹ ਖਰੀਦਿਆ ਹੋਇਆ?
ਨਹੀਂ, ਇਹ ਆਪਾਂ ਖਰੀਦਿਆ ਜੀ।
ਠੀਕ ਹੈ, ਖਰੀਦਿਆ ਹੋਇਆ। ਮਦਰ ਮਿਲਕ ਰਿਕਾਰਡ ਬਾਈ ਕਿੰਨਾ ਸੀ ਇਹਦੀ ਮਾਂ ਦਾ ਦੁੱਧ ਜੀ?
ਇਹਦੀ ਮਦਰ ਬਾਬਾ ਪੰਜਾਬ ਤੋਂ।
ਠੀਕ ਹੈ।
ਹਾਂਜੀ, ਆਪਣੇ ਨਾਲ ਹੀ ਹੁੰਦਾ, ਅੱਜ ਉਹਨਾਂ ਦਾ ਟਾਈਮ ਨਹੀਂ ਸੀ, ਉਹ ਆਏ ਨਹੀਂ।
ਹੂੰ।
ਇਹਦੀ ਮਦਰ ਉਹਨਾਂ ਵੀਹ ਕਿਲੋ ਚੋ ਕੇ ਲਈ ਚੌਂ ਮਹੀਨਿਆਂ ਦੀ, ਤੇ ਆਪਾਂ ਨੂੰ ਉਹਨਾਂ ਗਿਫਟ ਕੀਤੀ।
ਠੀਕ ਹੈ, ਗਿਫਟ ਕੀਤੀ ਸੀ।
ਹਾਂਜੀ,
ਉਹ ਮੇਰੇ ਖਿਆਲ ਚ ਪਿੱਛੇ ਜੇ ਥੋੜਾ ਢਿੱਲੀ ਹੋ ਗਈ ਸੀ ਮੱਝ, ਹਨਾ?
ਉਹ ਜਦੋਂ ਸੂਈ ਸੀ ਉਦੋਂ ਅੱਠ ਕੁ ਦਿਨ ਬਾਅਦ ਆ ਬਹੁਤ ਹੀ ਜ਼ਿਆਦਾ ਡਾਊਨ ਹੋ ਗਈ, ਮੁੜ ਕੇ ਆਪਾਂ ਯੂਨੀਵਰਸਿਟੀ ਵੀ ਖੜੀ ਤਿੰਨ ਚਾਰ ਵਾਰੀ।
ਹੂੰ। ਠੀਕ ਹੈ।
ਫਿਰ ਉਹ ਇੱਥੇ ਜਗਰਾਵੀਂ ਕੋਛੜ ਡਾਕਟਰ ਆ, ਉਹ ਤੋਂ ਵੀ ਵਿਖਾਈ।
ਹੂੰ।
ਉਹਦੇ ਅੰਦਰ ਲੋਹਾ ਵਾ।
ਅੱਛਾ
ਹਾਂਜੀ, ਉਹਦੇ ਦਰਦ ਹੋਣੋਂ ਨਹੀਂ ਹਟਦੀ ਲੋਹੇ ਨਾਲ।
ਅੱਛਾ, ਲੋਹਾ ਕਿਤੇ ਖਾ ਗਈ ਤੇ ਉਹਦੇ ਕਰਕੇ। ਵੈਸੇ ਇਹ ਦੋਨੇ ਮੇਰੇ ਖਿਆਲ ਚ ਇਕੱਠੇ ਹੀ ਖਰੀਦ ਲਏ ਸੀ ਉਦੋਂ ਆਪਾਂ ਨਾ?
ਮੱਝ ਪਹਿਲਾਂ ਆਈ ਸੀ, ਇਹ ਬਾਅਦ ਚ ਲਿਆਂਦਾ ਸੀ ਆਪਾਂ।
ਮੱਝ ਪਹਿਲਾਂ ਆ ਗਈ ਸੀ। ਠੀਕ ਹੈ।
ਹਾਂਜੀ।
ਪਿਓ ਵਾਲੇ ਪੱਖ ਤੋਂ ਬਾਈ ਕਿਹੜੇ ਮਾਲੀ ਦਾ ਬੱਚਾ ਹੈ?
ਪਿਓ ਵਾਲੇ ਪੱਖ ਤੋਂ ਬਹੁਤ ਚੰਗਾ ਪਿਓ ਸੀ ਇਹਦਾ, ਉਹ ਇਧਰੋਂ ਹੀ ਗਿਆ ਸੀ ਮਾਝੇ ਏਰੀਏ ਚੋਂ ਹੀ, ਉਹਦਾ ਪਿਓ ਦਾ ਬਾਪ ਸੀ ਜਿਹੜਾ।
ਹੂੰ। ਠੀਕ ਹੈ।
ਹਾਂਜੀ।
ਇਹ ਇਹ ਕਿਹੜੇ ਏਰੀਏ ਚੋਂ ਖਰੀਦ ਕੇ ਲਿਆਂਦਾ ਸੀ ਆਪਾਂ?
ਇਹ ਆਪਾਂ ਇੱਥੇ ਪਟਿਆਲੇ ਦੇ ਲਾਗੇ ਹੀ ਬਾਬੇ ਉੱਥੇ ਬਹਿੰਦੇ ਆ ਗੁੱਜਰ, ਪਰਮੇਸ਼ਰ ਦਵਾਰ ਗੁਰਦੁਆਰੇ ਦੇ ਲਾਗੇ।
ਅੱਛਾ, ਠੀਕ ਹੈ, ਉੱਥੋਂ ਲੈ ਕੇ ਆਂਦਾ ਸੀ।
ਹੂੰ।
ਠੀਕ ਹੈ। ਸੀਮਨ ਸਟਰਾ ਇਹਦੇ?
ਤਿਆਰ ਆ ਜੀ।
ਸੀਮਨ ਸਟਰਾ ਇਹਦੇ ਤਿਆਰ ਹੈ। ਡਾਇਰੈਕਟ ਕ੍ਰੋਸਿੰਗ ਕਰਾਉਣੀ ਹੈ ਜਾਂ ਨਹੀਂ, ਉਹ ਨਹੀਂ ਛੱਡਦੇ?
ਨਹੀਂ, ਬਹੁਤ ਘੱਟ, ਜਿਵੇਂ ਆਪਣੀਆਂ ਆਪਦੀਆਂ ਮੱਝਾਂ ਸਾਰੀਆਂ ਜਿਹੜੀਆਂ ਮੇਲੇ ਵਾਲੀਆਂ ਉਹ ਸਾਰੀਆਂ ਡਾਇਰੈਕਟ ਹੀ ਆ ਇੱਥੋਂ, ਉਸ ਤਰ੍ਹਾਂ ਬਾਹਰ ਘੱਟ।
ਠੀਕ ਹੈ, ਉਹ ਡਾਇਰੈਕਟ ਆ, ਵੈਸੇ ਬਾਹਰ ਨਹੀਂ ਛੱਡਦੇ। ਸੀਮਨ ਸਟਰਾ ਜਿਹੜੇ ਉਹ ਤਿਆਰ।
ਹਾਂਜੀ, ਜੇ ਕੋਈ ਵੱਡੇ ਮੱਝ। ਹਾਂਜੀ।
ਠੀਕ ਹੈ। ਸੋ ਦੋਸਤੋ, ਬੁੱਲ ਦਾ ਨਾਮ ਬਾਈ ਨੇ ਐਡਮ ਰੱਖਿਆ। ਜਿੰਨੇ ਵੀਰ ਪਹਿਲਾਂ ਤੋਂ ਇਸ ਝੋਟੇ ਨੂੰ ਜਾਣਦੇ ਆ, ਉਹ ਇਹਦੀ ਮਾਂ ਬਾਰੇ ਵੀ ਜਾਣਦੇ ਆ, ਕਿਉਂਕਿ ਉਹ ਬਿਮਾਰ ਜ਼ਰੂਰ ਹੋ ਗਈ ਸੀ, ਪਰ ਮੱਝ ਦਾ ਬੜਾ ਚੰਗਾ ਦੁੱਧ ਦਾ ਰਿਕਾਰਡ ਰਿਹਾ। ਅੱਜ ਵੀ ਕਰਮ ਵਾਲੀ ਹੈ। ਵੀਡੀਓ ਦੇ ਵਿੱਚ ਕੋਸ਼ਿਸ਼ ਕਰਾਂਗੇ ਉਹਦਾ ਸ਼ਾਰਟ ਲਾਉਣ ਦੀ, ਪਰ ਤੁਸੀਂ ਇਸ ਬੁੱਲ ਨੂੰ ਦੇਖੋ। ਮੈਂ ਇਹਦੇ ਸ਼ਾਰਟ ਕਾਫੀ ਸਾਰੇ ਲਏ ਹੋਏ ਆ, ਜਿਹਦੇ 'ਚ ਤੁਸੀਂ ਇਹਦੀ ਬਿਊਟੀ ਨੂੰ ਦੇਖੋਗੇ। ਇੱਕ ਬੁੱਲ ਬਰੀਡਿੰਗ ਵਾਸਤੇ ਸਭ ਤੋਂ ਪਹਿਲਾਂ ਜ਼ਰੂਰੀ ਆ ਵੀ ਉਹਦੀ ਮਾਂ ਦਾ ਦੁੱਧ ਦਾ ਰਿਕਾਰਡ ਚੰਗਾ ਹੋਵੇ, ਦੂਜੀ ਗੱਲ ਜਿਹੜਾ ਉਹਦੀ ਬਾਡੀ ਬਣਤਰ ਚੰਗੀ ਹੋਵੇ, ਤੇ ਤੀਜਾ ਜੇ ਸੁਹਾਪਣ ਵੀ ਨਾਲ ਹੋਵੇ, ਮਤਲਬ ਸੋਹਣਾ ਵੀ ਹੋਵੇ ਝੋਟਾ, ਉਨੇ ਹੀ ਚੰਗੇ ਸੋਹਣੇ ਬੱਚੇ ਪਾਉਂਦਾ, ਕਿਉਂਕਿ ਬਿਨਾਂ ਸ਼ੱਕ ਪਹਿਲ ਦੁੱਧ ਨੂੰ ਦੇਣੀ ਚਾਹੀਦੀ ਹੈ ਤੇ ਉਦੋਂ ਬਾਅਦ 'ਚ ਜੇ ਕੋਈ ਪਸ਼ੂ ਤੋਂ ਤੁਸੀਂ ਲਾਹਾ ਲੈਣਾ, ਕਦੇ ਉਹਨੂੰ ਵੇਚਣਾ ਜਾਂ ਕਿਸੇ ਮੇਲੇ 'ਚ ਪਾਉਣਾ, ਤੇ ਬਿਊਟੀ ਵੀ ਬੱਚਿਆਂ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ।
ਉਰਲੇ ਬੰਨੇ ਆ।
ਸੋ ਇਹ ਤੁਸੀਂ ਐਡਮ ਬੁੱਲ ਦੇਖ ਰਹੇ ਹੋ। ਬਹੁਤ ਸਾਰੇ ਝੋਟਿਆਂ ਦੀਆਂ ਵੀਡੀਓ ਬਣਾਈ ਦੀਆਂ, ਬਹੁਤ ਸੋਹਣੇ ਸੋਹਣੇ ਚੰਗੇ ਚੰਗੇ ਝੋਟੇ ਜਿਹੜੇ ਕੋਸ਼ਿਸ਼ ਕੀਤੀ ਹੈ ਤੁਹਾਨੂੰ ਦਿਖਾਉਣ ਦੀ। ਤੇ ਮੈਂ ਨਾਲ ਇੱਕ ਚੀਜ਼ ਹੋਰ ਨੋਟ ਕਰ ਰਿਹਾ ਜਿਹੜੀ ਐਡਮ ਦੇ ਵਿੱਚ ਮੈਂ ਦੇਖ ਰਿਹਾ, ਜਿਵੇਂ ਮੱਝਾਂ ਦੇ ਚਮੜੀ ਦੇ ਵਿੱਚ ਨਾੜਾਂ ਬਰੀਕ ਬਰੀਕ ਦਿਸਦੀਆਂ ਹੁੰਦੀਆਂ, ਤੇ ਉਵੇਂ ਹੀ ਇਸ ਐਡਮ ਬੁੱਲ ਦੇ ਸਾਰੇ ਸਰੀਰ ਉੱਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਉਹ ਬੜੀਆਂ ਦਿਸਦੀਆਂ। ਮਤਲਬ ਇਹ ਅੰਦਾਜ਼ਾ ਇਹੀ ਲੱਗਦਾ ਵੀ ਬਰੀਕ ਚਮੜੀ ਦਾ ਬੁੱਲ ਹੈ, ਕਿਉਂਕਿ ਤਾਂ ਹੀ ਜਿਹੜੀਆਂ ਨਾੜਾਂ ਦੇਖੋਗੇ ਤੁਸੀਂ ਇਹਦੇ ਪਿੰਡੇ ਦੇ ਉੱਤੇ ਤੁਹਾਨੂੰ ਇੱਥੋਂ ਹੁਣ ਦਿਸਦੀਆਂ ਹੋਣਗੀਆਂ, ਸਾਰੇ ਚਮੜੀ ਦੇ ਉੱਤੇ ਬਰੀਕ ਬਰੀਕ ਨਾੜਾਂ ਤੁਹਾਨੂੰ ਨਜ਼ਰ ਆਉਣਗੀਆਂ। ਇਸੇ ਝੋਟੇ ਬਾਰੇ ਕੁਝ ਹੋਰ ਵੀਰ ਵੀ ਆਏ ਆ ਜਿਨ੍ਹਾਂ ਤੋਂ ਆਪਾਂ ਵਿਚਾਰ ਜਾਣਾਂਗੇ ਉਹਨਾਂ ਨੂੰ ਇਹ ਬੁੱਲ ਕਿਵੇਂ ਲੱਗਦਾ। ਹਾਂਜੀ।
ਇਹ ਦੂਜੀ ਗੱਲ, ਇਹਦਾ ਕੱਦ, ਲੰਬਾਈ, ਇਹਦੇ ਪੈਰ, ਲੱਤ, ਸਾਰਾ ਕੁਝ ਵਿਖਾ ਦਿਓ ਨਾ।
ਹੂੰ ਹੂੰ ਸਹੀ ਹੈ,
ਇਹਦੀ ਮਾਂ ਵੀ ਸੇਮ ਇਸ ਤਰ੍ਹਾਂ ਹੀ ਆ।
ਠੀਕ ਹੈ। ਦੋਸਤੋ, ਆਪਾਂ ਐਡਮ ਬੁੱਲ ਦੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਤੇ ਬਹੁਤ ਜ਼ਰੂਰੀ ਹੁੰਦਾ ਹੈ ਵੀ ਇੱਕ ਜਿਹੜਾ ਝੋਟਾ ਜਿਹਦਾ ਸੀਮਨ ਸਟਰਾ ਤੁਸੀਂ ਵਰਤਨੇ ਆ, ਉਹਦੀ ਮਾਂ ਨੂੰ ਜ਼ਰੂਰ ਦੇਖਿਆ ਹੋਵੇ। ਵੈਸੇ ਤਾਂ ਜ਼ਿਕਰ ਪਹਿਲਾਂ ਵੀ ਕਰ ਚੁੱਕੇ ਹਾਂ ਵੀ ਇਹ ਮੱਝ ਬਹੁਤ ਬਿਮਾਰ ਰਹੀ ਹੈ ਪਿੱਛੇ ਜੇ, ਕਿਉਂਕਿ ਇਹਨੇ ਲੋਹਾ ਖਾਧਾ ਹੋਇਆ। ਜ਼ਿਆਦਾ ਡਿਟੇਲ ਇਹਦੇ ਬਾਰੇ ਵੀ ਆਪਾਂ ਫੇਰ ਬਾਈ ਗੁਰਲਾਲ ਨਾਲ ਮਿਲਾਂਗੇ। ਤੁਹਾਨੂੰ ਵੀਡੀਓ ਦੇ ਵਿੱਚ ਇਹ ਦਿਖਾਉਣੀ ਹੈ ਕਿਉਂਕਿ ਇਹਦੀ ਲੰਬਾਈ ਨੂੰ ਤੁਸੀਂ ਨੋਟ ਕਰੋਗੇ, ਢਾਂਚਾ ਤੁਹਾਨੂੰ ਦਿਖਾਵਾਂਗੇ। ਕਿਰਾਂ ਅਸੀਂ ਇੱਥੇ ਇਹਨੂੰ ਰੋਕ ਲਿਆ, ਬਾਹਰ ਬਾਰਿਸ਼ ਹੋ ਰਹੀ ਹੈ। ਉਦੋਂ ਬਾਅਦ 'ਚ ਇਹ ਅੰਦਰਲੇ ਪਾਸੇ ਇੱਕ ਬਾਈ ਜੀ ਹੋਰਾਂ ਨੇ ਬੜੀ ਸੋਹਣੀ ਜਗ੍ਹਾ ਬਣਾਈ ਹੈ, ਉਹਦੇ 'ਚ ਇਹਨੂੰ ਥੋੜ੍ਹਾ ਬਹੁਤ ਤੋਰਾਂਗੇ ਤਾਂ ਕਿ ਤੁਹਾਨੂੰ ਇਹਦੇ ਜਿਹੜੇ ਪੁੜਿਆਂ ਦੀ ਸ਼ੇਪ ਉਹ ਵੀ ਸਮਝ ਆਵੇ। ਗੁਰਲਾਲ ਬਾਈ, ਇਸ ਟਾਈਮ ਇਹ ਮੱਝ ਕੀ ਕੰਡੀਸ਼ਨ ਦੇ ਵਿੱਚ ਹੈ?
ਇਹ ਬਾਈ ਜੀ ਸੱਤਾਂ ਮਹੀਨਿਆਂ ਨੂੰ ਲੱਗ ਗਿਆ ਤੇ ਕੰਡੀਸ਼ਨ ਇਹ ਆ ਵੀ ਹੁਣ ਫੇਰ ਬਹੁਤ ਜ਼ਿਆਦਾ ਬਿਮਾਰ ਹੈ, ਡਾਊਨ ਆ,
ਠੀਕ ਹੈ। ਡਾਊਨ ਪਿਛਲੇ ਦਿਨਾਂ 'ਚ ਤਾਂ ਖਾਣਾ ਪੀਣਾ ਛੱਡ ਗਈ ਸੀ ਫੇਰ ਹੈ ਨਾ?
ਬਿਲਕੁਲ ਹੀ ਛੱਡ ਜਾਂਦੀ ਆ, ਲੋਹਾ ਇਹਦੇ ਅੰਦਰ ਆ, ਮੋਕ ਲੱਗ ਜਾਂਦੀ ਆ।
ਹੂੰ। ਅੱਛਾ।
ਇਹ ਲਾ ਲਓ ਵੀ ਆ ਵੇਖੋ ਹੁਣ ਤਾਂ ਐ ਬਹੁਤ ਜ਼ਿਆਦਾ ਡਾਊਨ ਹੋ ਗਈ ਆ ਮੱਝ ਦਾ। ਪਹਿਲੀਆਂ ਜਿਹੜੀਆਂ ਫੋਟੋਆਂ ਵਾ ਉਹਦੇ ਨਾਲੋਂ ਇਹ ਅੱਧੀ ਆ।
ਹੂੰ। ਸਹੀ ਹੈ। ਸੋ ਦੋਸਤੋ ਤੁਹਾਨੂੰ ਵਿਖਾਵਾਂਗੇ ਫੋਟੋਆਂ ਜ਼ਰੂਰ, ਵੈਸੇ ਫਿਰ ਵੀ ਗੱਭਣ।
ਹਾਂਜੀ, ਤੇ ਦਸਵੇਂ ਸੂਏ ਲਈ ਗੱਭਣ ਆ, ਸਿੰਗ ਵੇਖ ਲਓ ਇਹਦੇ।
ਹੂੰ। ਸਹੀ ਹੈ।
ਹਾਂਜੀ,
ਸਿੰਗ ਹੁਣ ਵੀ ਚੰਗਾ, ਬਾਕੀ ਜੇ ਬਿਮਾਰੀ ਨਾ ਹੋਵੇ ਤੇ ਇਹ ਐਂ ਲੱਗੂਗੀ ਵੀ ਤੀਜੇ ਸੂਏ ਮੱਝ ਹੈ, ਇਦਾਂ ਦਾ ਇਹਦਾ ਢਾਂਚਾ।
ਹੁਣ ਆਪਣੇ ਇੱਕੋ ਹੀ ਉਮੀਦ ਹੈ ਇਹਦੇ ਤੋਂ ਵੀ ਚਲੋ ਇਹਦੀ ਜਾਨ ਬਚ ਜੇ ਤੇ ਇੱਕ ਦੋ ਕੱਟੀਆਂ ਦੇ ਜੇ ਆਪਾਂ ਨੂੰ ਚੰਗੀਆਂ।
ਹੂੰ। ਸਹੀ ਹੈ।
ਹਾਂਜੀ,
ਸੋ ਸੋ ਇਸੇ ਆਸ ਨਾਲ ਬਾਈ ਹੋਰੀ ਸੰਭਾਲ ਰਹੇ ਆ ਵੀ ਇਹਦੇ ਤੋਂ ਇੱਕ ਦੋ ਚੰਗੇ ਬੱਚੇ ਹੋਰ ਆ ਜਾਣ।
ਇਹ ਹੁਣ ਜਿੱਥੇ ਆ ਨਾ ਇੱਥੇ ਸ਼ਾਨ ਘੋੜਾ ਸੀ।
ਹੂੰ। ਠੀਕ ਹੈ।
ਹਾਂਜੀ
ਅੱਛਾ, ਇਹ ਬਾਈ ਹੋਰਿਆਂ ਕੋਲ ਇਸ ਟਾਈਮ ਕੇਅਰ ਚੰਗੀ ਕਰ ਰਹੇ ਆ ਤਾਂ ਹੀ ਜਿਹੜਾ ਇਹ
ਹਾਂਜੀ, ਬਿਲਕੁਲ ਕੇਅਰ ਵੇਖੋ ਜੀ ਖੁੱਲੀ ਆ ਅੰਦਰ ਵੀ ਤੇ ਬਾਹਰ ਵੀ।
ਸਹੀ ਹੈ।
ਹਾਂਜੀ,
ਸੋ ਢਾਂਚਾ ਦੇਖੋ ਬਾਈ, ਮਾੜਾ ਜਿਹਾ ਹਿਲਾ ਦੇ ਮੱਝ ਨੂੰ, ਭਾਵੇਂ ਉਹ ਗੇਟ ਖੋਲ ਦੇ ਅੰਦਰ ਚਲੀ ਜਾਓ ਤਾਂ ਵੀ ਕੋਈ ਗੱਲ।
ਫੜੀ ਮਾੜੀ ਖੁੱਲੀ, ਪਰ ਇਹਨੂੰ ਕਰਦੇ ਮਾੜੀ ਜੀ, ਅੰਦਰ ਹਨੇਰਾ
ਠੀਕ ਠੀਕ ਹੈ। ਸੋ ਇੱਧਰ ਨੂੰ
ਆ ਵਿਖਾ ਦਿਓ ਤੇ ਸਾਰਾ ਕੁਝ, ਖੁੱਡੇ ਢਾਕਾਂ ਪੈਰ ਲੱਤ ਲੁੱਤ ਵੇਖੋ ਕਿੱਡਾ ਮਜ਼ਬੂਤ ਹੈ।
ਤੂੰ ਲੈ ਜਾਓ ਬਾਈ ਫਿਰ। ਹਾਂ।
ਲੈ ਜਾ ਕੋਈ ਨਹੀਂ ਬਾਹਰ। ਆਹ ਵੇਖੋ ਮਗਰ ਵੀ ਕਿੰਨੀ ਵਿੱਥੀ ਆ।
ਹੂੰ।
ਹਾਂਜੀ,
ਸੋ ਬਣਤਰ ਦੇਖੋ ਮੱਝ ਦੀ, ਅੱਜ ਵੀ ਦੱਸਦੀ ਹੈ ਚੰਗੇ ਦੁੱਧ ਵਾਲੀ ਮੱਝ ਹੈ, ਬਿਨਾਂ ਸ਼ੱਕ ਇਹਨੇ ਦੁੱਧ ਬਹੁਤ ਚੁਆਇਆ।
ਜੇ ਬਾਈ ਜੀ ਸਹੀ ਸਲਾਮਤ ਹੁੰਦੀ ਨਾ ਤੇ ਕਿਤੇ ਮੱਝ ਮੇਲਾ ਲਾ ਜਾਂਦੀ ਤੇ ਵੱਖਰਾ ਹੀ ਰਿਕਾਰਡ ਹੋਣਾ ਸੀ, ਨਵਾਂ ਹੀ ਰਿਕਾਰਡ ਬਣਦੀ।
ਹੂੰ। ਹੂੰ। ਸਹੀ ਹੈ।
ਹਾਂਜੀ,
ਸੋ ਦੇਖੋ ਢਾਂਚਾ ਕਰਮਾਂ ਵਾਲੀ ਦਾ, ਇਹ ਐਡਮ ਬੁੱਲ ਦੀ ਮਾਂ। ਦੋਸਤੋ ਲੰਬਾਈ ਦੀ ਗੱਲ ਕੀਤੀ ਸੀ, ਤੁਸੀਂ ਦੇਖੋ ਆਮ ਮੱਝਾਂ ਨਾਲੋਂ ਕਿੰਨੀ ਕੁ ਲੰਬੀ ਹੈ।
ਅਸੀਂ ਆਪਦੀ ਜ਼ਿੰਦਗੀ 'ਚ ਮੈਂ ਗੁਰਜੀਤ ਸਿੰਘ ਚੀਮਾ ਹੋਰ ਵੀ ਜਿੰਨੇ ਭਰਾ ਵਾ, ਅਸੀਂ ਨਹੀਂ ਆਪਦੀ ਜ਼ਿੰਦਗੀ 'ਚ ਏਡੀ ਮੱਝ ਵੇਖੀ, ਨਾ ਹੋ ਸਕਦਾ ਵੀ ਏਡੀ ਮਿਲੇ ਹੀ।
ਹੂੰ। ਗੁਰਲਾਲ ਬਾਈ, ਇੱਕ ਚੀਜ਼ ਮੈਂ ਦੇਖ ਰਿਹਾ, ਜਿਹੜੀ ਤੂੰ ਗਰਦਨ ਦੀ ਲੰਬਾਈ ਇਹਦੀ ਕੁਛ ਜ਼ਿਆਦਾ ਹੀ ਲੰਬੀ ਦਿੰਦੀ ਹੈ ਨਾ।
ਬਿਲਕੁਲ ਜੀ, ਇਸ ਤਰ੍ਹਾਂ ਹੀ ਸਾਂਭਦੀ ਆ।
ਹੂੰ। ਸਹੀ ਹੈ। ਸੋ ਦੱਸੋ ਇਹ ਹੂੰ।
ਇਹ ਐਡਮ ਪੈਦਾ ਕਰਦੇ ਤੇ ਕਰਦੇ ਉਸ ਤਰ੍ਹਾਂ ਮੱਝ ਮੁੱਲ ਨਹੀਂ ਮਿਲ ਸਕਦੀ ਪੈਸਿਆਂ ਨਾਲ ਏਡੀ ਮੱਝ।
ਸਹੀ ਹੈ।
ਹਾਂਜੀ, ਇਹ ਆਈ ਆ ਮਲੇਰਕੋਟਲਿਓਂ, ਲਿਆਕਤ ਗੁੱਜਰਿਆ ਉਹਦੇ ਕੋਲੋਂ ਲਈ ਸੀ ਆਪਾਂ, ਬਾਬਾ ਜੀ ਨੇ ਲਈ ਸੀ, ਬਾਬਾ ਜੀ ਨੇ ਆਪਾਂ ਨੂੰ ਗਿਫਟ ਦਿੱਤੀ ਸੀ।
ਸੋ ਇਹ ਐਡਮ ਬੁੱਲ ਦੀ ਮਾਂ। ਹੂੰ। ਠੀਕ ਉਹ ਤੋਂ ਠੀਕ ਹੈ, ਠੀਕ ਹੈ।
ਹਾਂਜੀ
ਸੋ ਦੱਸੋ ਬਾਬਾ ਪੰਜਾਬ ਸਿੰਘ ਉਹਨਾਂ ਨੇ ਲਈ ਸੀ ਇਹ ਮੱਝ, ਐਡਮ ਬੁੱਲ ਦੀ ਮਾਂ।
ਹਾਂਜੀ,
ਦੇਖੋ ਕਰਮਾਂ ਵਾਲੀ, ਇਹਦੀਆਂ ਜਿਹੜੀਆਂ ਜਵਾਨੀ ਵਾਲੀਆਂ ਜੇ ਕਿਤੇ ਫੋਟੋ ਵੀਡੀਓ ਦੇਖੋ ਤਾਂ ਮਨ ਖੁਸ਼ ਕਰਦੀਆਂ, ਇਦਾਂ ਦਾ ਇਹਦਾ ਢਾਂਚਾ। ਹੁਣ ਤਾਂ ਖੈਰ ਬਿਮਾਰ ਹੈ ਕਿਉਂਕਿ ਇਹਦੇ ਪੇਟ ਦੇ ਵਿੱਚ ਲੋਹਾ ਹੈ।
ਜਦੋਂ ਦਰਦ ਹੁੰਦੀ ਆ ਨਾ ਕੰਧਾਂ ਨਾਲ ਜਾ ਜਾ ਵੱਜਦੀ, ਇੰਨੀ ਮੰਦੀ ਹਾਲਤ ਹੁੰਦੀ ਇਹਦੀ।
ਠੀਕ ਹੈ।
ਹਾਂਜੀ, ਅੱਜ ਵੀ ਬਹੁਤ ਜ਼ਿਆਦਾ ਬਿਮਾਰ ਆ, ਨਹੀਂ ਤੇ ਆਪਾਂ ਇੱਥੇ ਲਿਆਣ ਕੇ ਵੀਡੀਓ ਬਣਾਉਣੀ ਸੀ ਉਹਦੀ।
ਸੋ ਹੂੰ।
ਹੁਣ ਵੀ ਡਾਊਨ ਆ ਬਹੁਤ ਜ਼ਿਆਦਾ, ਜਦੋਂ ਵੀ ਲੋਹੇ ਦਾ ਉਹਨੂੰ ਅਸਰ ਹੁੰਦਾ ਨਾ ਉਦੋਂ ਪੱਠਾ ਪੁੱਠਾ ਛੱਡ ਜਾਂਦੀ, ਨਾਲ ਹੀ ਮੋਕ ਲੱਗ ਜਾਂਦੀ ਆ।
ਠੀਕ ਹੈ। ਹੂੰ। ਅੱਛਾ, ਮੇਨ ਗੱਲ ਜਿਵੇਂ ਬਾਈ ਨੇ ਕਿਹਾ ਵੀ ਇੱਕ ਇਹਦੇ ਤੁਸੀਂ ਪੈਰਾਂ ਦੀ ਬਣਾਵਟ ਦੇਖੋ, ਕਿਉਂਕਿ ਨੀਲੀ ਰਾਵੀ ਨਸਲ ਭਾਰਾ ਢਾਂਚਾ ਹੁੰਦਾ ਇਹਨਾਂ ਦਾ, ਵਜਨ ਜਿਹੜਾ ਉਹ ਝੋਟਿਆਂ ਦਾ ਵੈਸੇ ਵੀ ਵੱਧ ਹੋਣਾ, ਤੇ ਲੱਤਾਂ ਵੱਲੋਂ ਜਿੰਨਾ ਮਜ਼ਬੂਤ ਬੁੱਲ ਹੈ ਉਨੀ ਉਹਦੀ ਲਾਈਫ ਜ਼ਿਆਦਾ ਹੈ, ਉਨੇ ਹੀ ਉਹਦੇ ਬੱਚੇ ਜ਼ਿਆਦਾ ਚੰਗੇ ਸਟਰੋਂਗ ਆਉਣਗੇ। ਸੋ ਇਹ ਤੁਸੀਂ ਐਡਮ ਬੁੱਲ ਦੇਖ ਰਹੇ ਹੋ। ਬਾਕੀ ਕੁਛ ਹੋਰ ਸੱਜਣ ਬੇਲੀ ਨੀਲੀ ਰਾਵੀ ਵਾਲੇ ਇੱਥੇ ਆਏ, ਆਪਾਂ ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਦੇ ਹਾਂ। ਸਰਪੰਚ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਦੋਸਤੋ ਬਾਈ ਦਲਸ਼ੇਰ ਸਰਪੰਚ ਰਾਜੀਆਂ ਪਿੰਡ ਤੋਂ ਹੈ। ਪਹਿਲਾਂ ਤੋਂ ਹੀ ਵੀਡੀਓ ਦੇ ਵਿੱਚ ਦੇਖਦੇ ਹੋ ਵੀਰ ਨੂੰ ਸ਼ੌਂਕ ਆ ਨੀਲੀ ਰਾਵੀ ਨਸਲ ਦਾ, ਕਿਉਂਕਿ ਰਾਵੀ ਦੇ ਕੰਢੇ ਦੇ ਉੱਤੇ ਬਾਈ ਦੀ ਰਿਹਾਇਸ਼ ਹੈ ਤੇ ਇਸੇ ਏਰੀਏ ਨੂੰ ਬਿਲੋਂਗ ਕਰਦਾ ਹੈ। ਨੀਲੀ ਰਾਵੀ ਨਸਲ ਦਾ ਬਾਈ ਨੂੰ ਸ਼ੌਂਕ ਹੈ। ਦਲਸ਼ੇਰ ਬਾਈ, ਐਡਮ ਝੋਟਾ ਦਿਖਾ ਰਹੇ ਹਾਂ ਆਪਾਂ ਅੱਜ ਦੀ ਇਸ ਵੀਡੀਓ 'ਚ।
ਹਾਂਜੀ ਬਾਈ।
ਪੁਰਾਣਾ ਸ਼ੌਂਕ ਆ ਤੁਹਾਨੂੰ, ਤੁਹਾਡੇ ਕੋਲ ਪਹਿਲਾਂ ਤੋਂ ਨੀਲੀ ਰਾਵੀ ਰੱਖੀ ਰਹੀ ਹੈ। ਬੁੱਲ ਦੀ ਬਾਡੀ ਬਣਤਰ ਬਾਰੇ ਜਾਂ ਇਹਦੀ ਬਿਊਟੀ ਬਾਰੇ ਗੱਲ ਕਰੀਏ ਤਾਂ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਝੋਟਾ ਇਹ?
ਹਾਂਜੀ ਨੰਗਲ ਸਾਹਿਬ, ਇਹ ਨਾ ਸਾਡਾ ਜਿਹੜਾ ਇਲਾਕਾ ਵਾ, ਜਿਹੜੇ ਤਿੰਨ ਚਾਰ ਜ਼ਿਲ੍ਹੇ ਇੱਧਰਲੇ ਬਾਰਡਰ ਬੈਲਟ ਦੇ ਆ, ਇੱਥੇ ਨਾ ਪਹਿਲਾਂ ਬਹੁਤ ਟੌਪ ਦੀਆਂ, ਤੁਹਾਨੂੰ ਪਤਾ ਸੀ ਨੀਲੀ ਰਾਵੀ ਅੱਜ ਤੋਂ ਵੀਹ ਪੰਜੀ ਸਾਲ ਪਹਿਲਾਂ ਬੜੀ ਚੰਗੀ, ਹਰ ਘਰ ਕੋਲ ਸਭ ਤੋਂ ਟੌਪ ਤੋਂ ਟੌਪ ਮੱਝ ਸੀ, ਮਤਲਬ ਬਣਤਰ ਦੇ ਵਿੱਚ ਜਾਂ ਦੁੱਧ 'ਚ ਵੀ ਲਾ ਲਓ।
ਹੂੰ ਬਿਲਕੁਲ। ਹੂੰ
ਫੇਰ ਕੁਝ ਦੌਰ ਆਇਆ ਵੀ ਲੋਕ ਸੀਮਨ ਜਿਹੜਾ ਡਾਕਟਰ ਵਾਲੇ ਬੰਨੇ ਆ ਗਏ ਤੇ ਮੋਹਰਾ ਦੇ ਵਿੱਚ ਯੂਜ਼ ਕਰਨ ਲੱਗ ਪਏ ਹਨਾ, ਉਹਨਾਂ ਦੀ ਬਣਤਰ ਵਿੱਚੋਂ ਨਿਕਲ ਗਈ ਤੇ ਬੱਚੇ ਕ੍ਰੋਸ ਵਿੱਚ ਆ ਗਏ, ਤੇ ਅਜੇ ਵੀ ਪਰ ਉਹਨਾਂ ਦੇ ਵਿੱਚ ਵੀਹ ਪੰਜੀ ਪਰਸੈਂਟ ਜਿਹੜਾ ਬਲੱਡ ਹੈਗਾ ਵਾ।
ਹੂੰ ਹੂੰ
ਪਰ ਇਹਦਾ ਇਹ ਝੋਟਿਆ ਉਹਨਾਂ ਦੇ ਉੱਤੇ ਲੱਗਣ ਨਾਲ ਸਾਨੂੰ ਆਸ ਆ ਵੀ ਸਾਡੇ ਜਿਹੜੀ ਤਿੰਨਾਂ ਚਵਾਂ ਜ਼ਿਲ੍ਹਿਆਂ ਦੀ ਨਸਲ ਜਿਹੜੀ ਆ, ਇਹਨੇ ਫੇਰ ਉਹਨਾਂ ਦੇ ਵਿੱਚੋਂ ਉਹ ਚੀਜ਼ ਕੱਢ ਦੇਣੀ ਆ ਜਿਹੜੀ ਸਾਨੂੰ ਚਾਹੀਦੀ ਸੀ।
ਹੂੰ
ਵੀ ਬੱਚੇ ਬੁੱਲ ਨੇ ਉਹਨਾਂ ਦੇ ਵਿੱਚੋਂ ਚੀਜ਼ ਇਹ ਕੱਢ ਸਕਦਾ ਝੋਟਾ, ਤੇ ਬਣਤਰ ਦੇ ਵਿੱਚੋਂ ਇਹਦੇ ਨਹੁੰਆਂ ਦੀ ਮਜ਼ਬੂਤੀ ਜਿਹੜੇ ਖੋਹ ਰਿਹਾ।
ਠੀਕ ਹੈ। ਹੂੰ
ਫਿਰ ਜਿਹੜਾ ਸਿੰਗ ਆ ਉਹ ਚੈੱਕ ਕਰੋ ਇਹਦਾ ਕਿੱਥੇ ਲੱਗਾ ਵਾ, ਜਿਹੜਾ ਅਸਲੀ ਜਿਹੜਾ ਨੀਲੀ ਰਾਵੀ ਦਾ ਹੁੰਦਾ ਸੀ ਉਹਦਾ ਇਹਨੂੰ ਸਿੰਗ ਲੱਗਾ।
ਹੂੰ
ਬੇਲਬਾਲ ਝੋਟੇ ਦੀ ਚੰਗੀ ਆ, ਤੇ ਜਾਣੀ ਕਿ ਕੁੱਲ ਮਿਲਾ ਕੇ ਝੋਟਾ ਜਿਹੜਾ ਵਾ ਚੰਗੀ ਇਹਦੀ ਪਡਿਗਰੀ ਜਿਹੜੀ ਪੈਦਾ ਕਰੂਗਾ ਝੋਟਾ।
ਹੂੰ
ਸਾਡੇ ਨਸਲ ਜਿਹੜੀ ਕੱਢਣੀ ਆ ਨਾ, ਜਿੱਦਾਂ ਆਪਣੀ ਗਵਾ ਚੁੱਕੀ ਆ ਜਿਹੜੀ ਨਸਲ, ਇਹਨੂੰ ਆਪਾਂ ਗ੍ਰੇਡਡ ਤੇ ਵੀ ਵਰਤ ਸਕਦੇ ਆ।
ਹੂੰ ਹੂੰ
ਇਹਨੂੰ ਆਪਾਂ ਜਿਹੜੀਆਂ ਦੇ ਵਿੱਚ ਦਸ ਪਰਸੈਂਟ ਰਹਿ ਗਿਆ ਸੀ ਪੁਰਾਣਾ ਨੀਲੀ ਦਾ ਪੱਖ ਰਾਵੀ ਦਾ, ਉਹ 'ਚ ਵੀ ਵਰਤ ਕੇ ਤੇ ਇਹਦੇ 'ਚੋਂ ਆਪਾਂ ਸਭ ਕੁਝ ਕੱਢ ਸਕਦੇ ਹਾਂ ਜੋ ਸਾਨੂੰ ਚਾਹੀਦਾ ਵਾ।
ਹੂੰ ਮਤਲਬ ਜਿਹੜੀ ਇਸ ਟਾਈਮ ਨੀਲੀ ਰਾਵੀ ਨਸਲ ਵਾਲੇ ਪਾਸੇ ਨੂੰ ਲੋਕਾਂ ਦਾ ਧਿਆਨ ਤੇ ਰੁਚੀ ਬਣੀ ਹੈ ਤੇ ਇਹ ਨਸਲ ਸੁਧਰਨ ਵਾਲੇ ਪਾਸੇ ਨੂੰ ਤੁਰੀ, ਉਹਦੇ 'ਚ ਹੋਰ ਵਾਧਾ ਕਰ ਦੂਗਾ।
ਹਾਂਜੀ ਹਾਂ, ਹੋਰ ਵਾਧਾ ਕਰ ਦੂਗਾ। ਤੇ ਦੂਜੀ ਗੱਲ ਪਲੱਸ ਵੇਖੋ, ਅੱਜ ਦਾ ਜਿਹੜਾ ਯੁੱਗ ਆ, ਗਰਲਾਲ ਹੋਣਾ ਦਾ ਜਾਂ ਚੀਮੇ ਨਾਲ, ਸਾਰਿਆਂ ਨੂੰ ਪਤਾ ਵਾ ਵੀ ਇਹ ਕੰਪੀਟੀਸ਼ਨ ਵਾਲੇ ਬੰਦੇ ਆ।
ਹੂੰ
ਜੇ ਝੋਟੇ ਦੀ ਇਹਨਾਂ ਪਡਿਗਰੀ ਦਾ ਇਹਨਾਂ ਨੂੰ ਪਤਾ ਵਾ, ਦੁੱਧ ਇਹਨਾਂ ਹੱਥੀਂ ਵੇਖਿਆ ਤੇ ਫੇਰ ਹੀ ਆਪਣੀਆਂ ਮੱਝਾਂ ਦੇ ਵਰਤਣ ਦੇ, ਨਹੀਂ ਅਦਰਵਾਈਜ਼ ਇਹਨਾਂ ਨਹੀਂ ਵਰਤਣਾ, ਇਹਨਾਂ ਲਾਗੇ ਵੀ ਨਹੀਂ ਲੱਗਣਾ ਇਹਦੇ।
ਬਿਲਕੁਲ।
ਹਾਂ
ਹੂੰ ਸੋ ਦੋਸਤੋ ਇਹਦੇ 'ਚ ਕੋਈ ਸ਼ੱਕ ਨਹੀਂ ਵੀ ਇਹਦੀ ਮਾਂ ਬੜੇ ਚੰਗੇ ਰਿਕਾਰਡ ਦੀ ਜਿਹੜੀ ਉਹ ਮੱਝ ਹੈ। ਤੇ ਇੱਕ ਹੋਰ ਗੱਲ ਮੈਂ ਐਡ ਕਰ ਦੇਣਾ, ਭਾਵੇਂ ਕਈ ਵੀਰਾਂ ਸਾਰੇ ਭਰਾ ਇਕੱਠੇ ਨਹੀਂ ਹੋ ਸਕਦੇ ਹੁੰਦੇ ਇੱਕ ਵੀਡੀਓ ਦੇ ਮਾਧਿਅਮ ਨਾਲ, ਜਿੰਨੇ ਕੁ ਵੀਰਾਂ ਨਾਲ ਆਫ ਕੈਮਰਾ ਵੀ ਗੱਲਬਾਤ ਹੋਈ ਹੈ ਤਾਂ ਸਭ ਨੇ ਇਹੀ ਕਿਹਾ ਵੀ ਆਉਣ ਵਾਲਾ ਟਾਈਮ ਜਿਹੜਾ ਇੱਕ ਜਿਹੜਾ ਝੋਟੇ ਦਾ ਚੰਗਾ ਨਾਮ ਬਣਨਾ ਚਾਹੀਦਾ, ਬਹੁਤ ਝੋਟਿਆਂ ਦਾ ਨਾਮ ਬਹੁਤ ਬਣਿਆ ਹੋਇਆ ਤੇ ਐਡਮ ਵੀ ਜਿਹੜਾ ਉਸੇ ਤਰ੍ਹਾਂ ਦਾ ਬੁੱਲ ਜਿਹੜਾ ਨਿਖਰ ਕੇ ਸਾਹਮਣੇ ਆਉਣਾ।
ਰਹਿਣ ਇਹਦਾ ਜਿਹੜਾ ਇਹਦਾ ਫਾਦਰ ਆ ਉਹ ਸਾਡੇ ਅੰਮ੍ਰਿਤਸਰ ਸਾਈਡ ਦਾ ਵਾ, ਜਿਹੜਾ ਇਹਦਾ ਐਡਮ ਦਾ ਫਾਦਰ ਆ।
ਹੂੰ ਠੀਕ ਹੈ।
ਚੰਗੇ ਮਤਲਬ ਜਿਹੜੇ ਗੁੱਜਰ ਚੰਗੀਆਂ ਮੱਝਾਂ ਜਿਹੜੀਆਂ ਰੱਖਦੇ ਨਾ, ਉਹਨਾਂ ਦੇ ਕੋਲ ਜਿੱਦਾਂ ਇਹ ਕਈ ਜਿੱਦਾਂ ਬਰੀਡਰਾਂ ਦੇ ਵਿੱਚ ਮੱਝਾਂ ਚੰਗੀਆਂ ਵਾਲੇ ਮੱਝਾਂ ਵਾਲੇ, ਫਿਰ ਇੱਕ ਸਿੱਖਣ ਵਾਲੇ, ਫਿਰ ਇੱਕ ਨਵੇਂ, ਉਹ ਤਰੀਕੇ ਨਾਲ ਇਹ ਜਿਹੜੇ ਆ ਮਤਲਬ ਉਹਨਾਂ ਗੁੱਜਰ ਵੀਰਾਂ ਕੋਲ ਹੀ ਜਿਨ੍ਹਾਂ ਨੇ ਮਤਲਬ ਆਪਣਾ ਸਾਰਾ ਕੁਝ ਐਂਡ ਤੇ ਪੀਕ ਲੈਵਲ ਤੇ ਲੈ ਗਏ ਸੀ ਮੱਝਾਂ ਦਾ।
ਹੂੰ ਹੂੰ ਹੂੰ
ਇਹਦੀ ਮਾਂ ਦੀ ਬੇਲ ਬਹੁਤ ਸੋਹਣੀ। ਇੱਕ ਝੋਟੀ ਮੇਰੇ ਖਿਆਲ ਚੀਮਾ ਸਾਹਿਬ ਤੁਹਾਡੇ ਕੋਲ ਜਿਹੜੀ ਉਹ ਦੂਜੀ ਕੀ ਨਾਂ ਸੀ ਉਹਦਾ,
ਮੇਰੇ ਕੋਲ ਹੀ ਹੈ ਝੋਟੀ ਜਿਹੜੀ ਹੈ।
ਜਿਹੜੀ ਦੋ ਆਹੋ, ਉਹ ਝੋਟੀ ਦੀ ਬਣਤਰ ਮਤਲਬ ਜਾਣੀ ਕਿ ਇਹਦੇ ਪਰਿਵਾਰ ਦੀ ਬਣਤਰ ਤੇ ਬੇਲ ਬਹੁਤ ਵਧੀਆ ਵਾ।
ਸਹੀ ਹੈ।
ਹਾਂਜੀ
ਬਾਕੀ ਜੇ ਆਪਾਂ ਨੂੰ ਦੁੱਧ ਵਾਲਾ ਤਾਂ ਆਪਾਂ।
ਦੋਸਤੋ, ਇੱਕ ਹੋਰ ਵੀਰ ਨੂੰ ਆਪਾਂ ਮਿਲਾਂਗੇ ਤੇ ਜਿੰਨੀ ਵਾਰ ਮੈਂ ਇਸ ਘਰ ਦੇ ਵਿੱਚੋਂ ਲਾਈਵ ਮਿਲਕਿੰਗ ਕਰਾਈ ਹੈ ਜਾਂ ਕਦੇ ਵੀਡੀਓ ਬਣਾਈ ਹੈ, ਇੱਕ ਟੀਮ ਵਰਕ ਹੈ, ਭਰਾਵਾਂ ਦਾ ਪਿਆਰ ਆਪਸ ਵਿੱਚ। ਇਹ ਤਿੰਨ ਚਾਰ ਭਰਾ ਜਿਹੜੇ ਹਮੇਸ਼ਾ ਰਲ ਕੇ ਇਕੱਠੇ ਹੀ ਕੰਮ ਕਰਦੇ, ਉਹਨਾਂ ਦੇ ਵਿੱਚੋਂ ਬਾਈ ਗੁਰਸਿਮਰਨ ਸਿੰਘ ਚੀਮਾ। ਚੀਮਾ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੁਰਸਿਮਰਨ ਬਾਈ, ਸਰਪੰਚ ਸਾਹਿਬ ਨੇ ਝੋਟੇ ਬਾਰੇ ਦੱਸਿਆ, ਇਹਦੇ ਇਹਨਾਂ ਨੂੰ ਜਿਵੇਂ ਉਹਨਾਂ ਨੇ ਦੱਸਿਆ ਵੀ ਬਹੁਤ ਚੰਗੇ ਬੱਚੇ ਆਉਣਗੇ, ਭਾਵੇਂ ਉਹ ਗ੍ਰੇਡਡ ਮੱਝਾਂ ਦੇ ਉੱਤੇ ਇਹ ਬੁੱਲ ਵਰਤਿਆ ਜਾਵੇ ਤਾਂ ਵੀ ਨੀਲੀ ਨਸਲ ਨੂੰ ਸੁਧਾਰੂਗਾ।
ਹਾਂਜੀ,
ਇਹਦੇ ਬਾਰੇ ਕਿਉਂਕਿ ਤੁਸੀਂ ਤਾਂ ਪਹਿਲਾਂ ਤੋਂ ਹੀ ਇਕੱਠੇ ਹੀ ਰਹਿੰਦੇ ਹੋ ਬਾਈ ਗੁਰਲਾਲ ਦੇ ਨਾਲ, ਇਹਦੀ ਮਾਂ ਬਾਰੇ ਥੋੜੀ ਜਾਣਕਾਰੀ ਤੁਹਾਡੇ ਤੋਂ ਲੈਣੀ, ਕਿਉਂਕਿ ਤੁਸੀਂ ਆਸ ਨਾਲ ਉਹ ਮੱਝ ਉੱਥੋਂ ਖਰੀਦੀ ਸੀਗੀ ਜਾਂ ਲਿਆਂਦੀ ਸੀ ਪੰਜਾਬ ਸਿੰਘ ਜੀ ਤੋਂ।
ਇਹ ਤੁਹਾਡੇ SIDAK Dairy ਵੇਖ farming ਵੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੂੰ
ਇਹਦੀ ਨਗਲ ਸਾਹਿਬ ਜਿਹੜੀ ਮਾਂ ਵਾ, ਮਸ਼ਹੂਰੇ ਜ਼ਮਾਨਾ ਮੱਝ ਸੁੰਦਰ ਆ, ਠੀਕ ਹੈ।
ਠੀਕ ਹੈ।
ਗੁੱਜਰ ਭਾਈ ਆ ਇਹਦੇ 'ਚ ਬਹੁਤ ਮਸ਼ਹੂਰ ਮੱਝ ਆ ਸੁੰਦਰ, ਠੀਕ ਹੈ ਜੀ।
ਹੂੰ
ਬਾਕੀ ਕੱਦ ਬੇਲ ਤੇ ਬਾਕੀ ਚੌਂ ਮਹੀਨਿਆਂ ਦੀ ਸੂਈ ਮੱਝ ਆਪਾਂ ਲਗਭਗ ਵੀਹ ਕਿਲੋ ਦੁੱਧ ਤੋਲ ਕੇ ਲਈ ਆ। ਉਸ ਟਾਈਮ ਬਾਬਾ ਜੀ ਨੇ ਦੁੱਧ ਤੋਲਿਆ ਵਾ।
ਹੂੰ ਹੂੰ
ਤੇ ਬਾਕੀ ਬਾਕੀ ਸਭ ਤੋਂ ਵੱਡੀ ਸਿਫਤ ਹੈ ਮੱਝ ਦਾ ਪੀਕ ਲੈਵਲ ਬਹੁਤ ਜ਼ਿਆਦਾ, ਲੰਮਾ ਸਮਾਂ ਦੁੱਧ ਦਿੰਦੀ ਆ ਤੇ ਬਾਕੀ ਮਿਲਣ ਦੇ ਵਿੱਚ ਠੰਡੇ ਬਹੁਤ ਜ਼ਿਆਦੇ ਆ, ਠੰਡੀ ਸੀਲ।
ਠੀਕ ਹੈ। ਹੂੰ ਅੱਛਾ, ਠੰਡੀ ਸੀਲ ਹੈ।
ਹਾਂਜੀ, ਤੇ ਬਾਕੀ ਚਲੋ ਤੇ ਕਿਸਮਤ ਦੀ ਗੱਲ ਆ ਕਿ ਮੱਝ ਚਲੋ ਨਹੀਂ ਉਹਦਾ ਸਮਾਂ ਹੈਗਾ ਹੀ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਉਹਨੂੰ ਜਿੰਨਾ ਉਹਨੂੰ ਹੁਸਨ ਲੱਗਾ ਸੀ, ਸਾਰਾ ਕੁਝ ਲੱਗਾ, ਦੁੱਧ ਵਾਲਾ ਪੱਖ ਵੀ ਲੱਗਾ ਸੀ ਮੱਝ ਨੂੰ।
ਠੀਕ ਹੈ। ਹੂੰ ਹੂੰ
ਤੇ ਅਸੀਂ ਸ਼ਾਇਦ ਆਪਦੇ ਜ਼ਮਾਨੇ ਜ਼ਿੰਦਗੀ ਐਡੀ ਮੱਝ ਹੀ ਨਹੀਂ ਵੇਖੀ ਸੰਭਾਲ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਨੀਲੀ ਰਾਵੀ ਦੀ।
ਹੂੰ ਹੂੰ
ਤੇ ਬਾਕੀ ਮੱਝ ਨੂੰ ਸਮਾਂ ਨਹੀਂ ਹੈਗਾ, ਉਹਦੇ ਵਿਚਾਰੀ ਦੇ ਕਰਮਾਂ ਦੇ ਵਿੱਚ ਭਲ ਨਹੀਂ ਹੈਗੀ ਕਿ ਉਹਨੂੰ ਆ ਦਿੱਕਤ ਆ ਗਈ, ਬਿਮਾਰ ਹੋ ਗਈ, ਨਹੀਂ ਤਾਂ ਹੋ ਸਕਦਾ ਉਹਦੀ ਚਵਾਈ ਵੀ ਕਰਾਉਂਦੇ, ਦੁੱਧ ਵੀ ਵਿਖਾਉਂਦੇ ਸਾਰੇ ਵੀਰਾਂ ਨੂੰ।
ਹੂੰ ਸਹੀ ਹੈ। ਚਲੋ ਫਿਰ ਵੀ ਇੱਕ ਉਸ ਮੱਝ ਦੇ ਜ਼ਰੀਏ ਬੁੱਲ ਜਿਹੜਾ ਉਹ ਆਪਣੇ ਹੱਥਾਂ 'ਚ ਆ ਗਿਆ, ਜੀ ਤੋਂ ਮੇਰੇ ਖਿਆਲ 'ਚ ਪੂਰੇ ਪੰਜਾਬ ਦੇ ਵਿੱਚ ਨਹੀਂ, ਹੁਣ ਤਾਂ ਹਰਿਆਣੇ 'ਚ ਵੀ ਰੁਝਾਨ ਹੈ, ਉੱਥੋਂ ਤੱਕ ਉਹਦੀ ਬਰੀਡ ਪਹੁੰਚ ਜਾਣੀ ਹੈ ਨਾ।
ਬਾਕੀ ਮੈਨੂੰ ਐਡਮ, ਹਾਂਜੀ ਹਾਂਜੀ ਹਾਂਜੀ, ਮੈਨੂੰ ਬਾਕੀ ਐਡਮ ਤੋਂ ਇਹ ਆਸ ਆ ਕਿ ਰਿੰਗ ਦੇ ਵਿੱਚ ਕੋਈ ਪੰਜ ਸੱਤ ਬੱਚੇ ਆਪਦੇ ਲੈ ਕੇ ਖਲੋਇਆ ਕਰੂਗਾ।
ਹੂੰ ਸਹੀ ਹੈ।
ਹਾਂਜੀ,
ਅੱਛਾ, ਇਹ ਤੁਸੀਂ ਤਾਂ ਇਕੱਠੇ ਹੀ ਰਹਿੰਦੇ ਹੋ, ਇਹਨੂੰ ਤਾਂ ਨਹੀਂ ਕਿਸੇ ਮੇਲੇ 'ਚ ਪਾਉਣ ਦਾ ਸੋਚਿਆ?
ਨਹੀਂ ਹਜੇ ਤੱਕ ਤਾਂ ਨਹੀਂ ਸੋਚਿਆ, ਬਾਕੀ ਸ਼ੋਅ ਕੁਆਲਿਟੀ ਕਰਾਂਗੇ।
ਅੱਛਾ, ਵੈਸੇ ਦਿਖਾ ਦਿਆ ਕਰਾਂਗੇ ਜਿਹੜਾ ਭਰਾ ਦੇਖਣਾ ਚਾਹੁੰਦਾ ਐਡਮ ਨੂੰ, ਪਰ ਉਹ ਮੁਕਾਬਲੇ ਲੜਨ ਦਾ ਉਵੇਂ ਇਸ ਬੁੱਲ ਦੇ ਜ਼ਰੀਏ ਨਹੀਂ ਕੋਈ ਇਰਾਦਾ ਹੈ।
ਹਾਂਜੀ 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 ਹਾਂਜੀ, ਦਿਖਾ ਦਿਓ। ਨਹੀਂ ਲੱਗਦਾ ਹੈਗਾ ਜੀ, ਆਪਾਂ ਤੁਹਾਨੂੰ ਪਤਾ ਮਿਲਕਿੰਗ ਦੇ ਕੰਮ ਕਰਦੇ ਆ ਤੇ ਕੰਮ ਹੀ ਆਪਣਾ ਮਿਲਕਿੰਗ ਦਾ, ਬਿਊਟੀ ਦਾ ਹੈਗਾ ਹੀ ਨਹੀਂ ਆਪਾਂ, ਨਾ ਬਿਊਟੀ ਦਾ ਲੜਦੇ ਹੀ ਨਹੀਂ ਹੈਗੇ ਆਪਾਂ, ਸ਼ੋਅ ਹੀ ਲੜਦੇ।
ਠੀਕ ਹੈ। ਹੂੰ ਸਹੀ ਹੈ। ਅੱਛਾ, ਮਿਲਕਿੰਗ ਦੇ ਵਿੱਚ ਤਾਂ ਚਲੋ ਅਜੇ ਬੁੱਲ ਹੀ ਛੋਟਾ, ਜਦੋਂ ਇਹਦੇ ਬੱਚੇ ਸੂਣਗੇ ਫਿਰ ਉਦੋਂ ਮੰਨਾਂਗੇ ਵੀ ਐਡਮ ਵੀ ਜਿਹੜਾ ਉਸ ਤਰ੍ਹਾਂ।
ਹਾਂਜੀ ਹਾਂਜੀ, ਪਹਿਲੀ ਮੱਝ ਆਪਣੀ ਇਹ ਤੋਂ ਸੂਪੀ ਹੋਈ ਆ ਆਪਣੀ ਬੂਰੀ ਮੱਝ, ਤੇ ਬਾਕੀ ਉਹਦੇ ਬੱਚੇ ਦਾ ਆਪਾਂ ਸ਼ੌੜੀ ਵਿੱਚ ਲਵਾ ਦਾਂਗੇ।
ਹੂੰ ਅੱਛਾ, ਠੀਕ ਹੈ।
ਹਾਂਜੀ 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 ਹਾਂਜੀ, ਮੇਲ ਆਇਆ ਹੋਇਆ ਤੋਂ।
ਪਹਿਲਾ ਬੱਚਾ ਆਇਆ ਤੁਹਾਡੇ ਕੋਲ ਉਹਦਾ?
ਇੱਕ ਆਪਾਂ ਕੱਟੀ ਵੇਚੀ ਵੀ ਅੱਗੇ ਅੱਗੇ ਦੀ
ਅੱਛਾ,
ਹਾਂ
ਸੁਰਿੰਦਰ।
ਠੀਕ ਹੈ। ਸੋ ਦੋਸਤੋ, ਮੇਲ ਬਾਈ ਕੋਲ ਆਇਆ ਹੋਇਆ ਇਸ ਬੁੱਲ ਦਾ, ਉਹਦਾ ਤੁਹਾਨੂੰ ਸ਼ਾਰਟ ਵਿੱਚ ਜ਼ਰੂਰ ਦਿਖਾਵਾਂਗੇ।
ਹਾਂਜੀ।
ਦੋਸਤੋ, ਬਾਰਡਰ ਬੈਲਟ ਦੀ ਨਸਲ ਕਹਿ ਦਿੰਦੇ ਆ ਤੇ ਬਿਲਕੁਲ ਬਾਰਡਰ ਦੇ ਉੱਤੇ ਹੀ ਇੱਕ ਪਿੰਡ ਆਉਂਦਾ ਹੈ ਖਾਲੜਾ, ਸਾਰੇ ਪੰਜਾਬੀ ਵੀਰ ਜਾਂਦੇ, ਤੇ ਉੱਥੋਂ ਹੀ ਬਾਈ ਅਰਸ਼ ਸਾਡੇ ਨਾਲ ਹੈ। ਅਰਸ਼ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਰਸ਼ ਬਾਈ, ਮੇਰੇ ਖਿਆਲ 'ਚ ਮੇਰੇ ਕੋਲ ਕੁਐਸਚਨ ਘੱਟ ਜਾਣਗੇ ਕਿਉਂਕਿ ਤੁਹਾਡਾ ਏਰੀਆ ਨੀਲੀ ਰਾਵੀ ਨਸਲ ਦਾ ਹੈ ਤੇ ਤੁਸੀਂ ਪਹਿਲਾਂ ਤੋਂ ਇਹਨੂੰ ਦੇਖਦੇ ਹੋ। ਅੱਜ ਆਪਾਂ ਐਡਮ ਬੁੱਲ ਦਿਖਾ ਰਹੇ ਹਾਂ, ਇਹਦੇ ਬਾਰੇ ਜਿੰਨਾ ਤੁਸੀਂ ਦੇਖਿਆ ਜਾਂ ਜਿੱਦਾਂ ਤੁਹਾਨੂੰ ਇਹ ਬੁੱਲ ਲੱਗਦਾ, ਜ਼ਰੂਰ ਆਪਦੇ ਸ਼ਬਦਾਂ ਰਾਹੀਂ ਤੁਸੀਂ ਦੱਸਿਓ ਜਿਹੜੇ ਵੀਰ ਆਪਣੀ ਇਸ ਵੀਡੀਓ ਨੂੰ ਦੇਖ ਰਹੇ ਆ।
ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਤੁਹਾਡਾ ਚੈਨਲ ਵੇਖ ਰਹੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਅੱਜ ਆਪਾਂ ਗੱਲ ਕਰੀਏ ਜੇ ਇਹਦੀ ਐਡਮ ਦੀ, ਮੇਰੇ ਹਿਸਾਬ ਨਾਲ ਜਿਵੇਂ ਤੁਸੀਂ ਗੱਲ ਕੀਤੀ ਵੀ ਇਹਨੂੰ ਕਿਸੇ ਕੰਪੀਟੀਸ਼ਨ 'ਚ ਪਾਉਣਾ ਕਿ ਨਹੀਂ, ਅੱਜ ਦੀ ਤਰੀਕ ਦੇ ਵਿੱਚ ਜਿੰਨੇ ਵੀ ਸਾਹਣ ਵੇਖੇ ਆ, ਚਲੋ ਸਾਰੇ ਚੰਗੇ ਆ, ਪਰ ਮੈਂ ਇਹਨੂੰ ਚੈਂਪੀਅਨ ਹੀ ਕਹਿੰਦਾ।
ਹੂੰ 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 ਬਿਊਟੀ ਦੇ ਵਿੱਚ ਤਾਂ ਬਿਲਕੁਲ ਦਿਸਦਾ ਹੈ,
ਦਿਸਦਾ ਇਹਦਾ ਢਾਂਚਾ ਬੜਾ ਸੋਹਣਾ ਹੈ।
ਹੂੰ
ਫਿਰ ਇਹ ਜਿਹੜਾ ਇਹਨੂੰ ਰੱਬ ਨੇ ਰੰਗ ਰੂਪ ਲਾਇਆ ਵਾ ਜਾਂ ਇਹਨੂੰ ਮਜ਼ਬੂਤੀ ਲਾਈ ਆ, ਲੱਤ ਤੋਂ ਲੈ ਕੇ ਸਿੰਗ ਤੱਕ ਜਾਂ ਪੂਛ ਤੱਕ ਬਿਲਕੁਲ ਸਟਰੋਂਗ ਬੋਲਿਆ।
ਹੂੰ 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 ਹੂੰ
ਜੇ ਇਹਦੀ ਮਾਂ ਮੈਂ ਅੱਖੀਂ ਵੇਖੀ ਆ, ਉਹਦੀ ਬਿਊਟੀ ਵੇਖੀਏ, ਓਡੀ ਮੱਝ ਮੈਂ ਨਹੀਂ ਵੇਖੀ ਨੀਲੀ ਰਾਵੀ ਦੇ ਵਿੱਚ, ਕਿਉਂਕਿ ਉਹ ਢਾਂਚਾ ਵੀ ਬੜਾ ਵੱਡਾ ਉਹਦਾ।
ਹੂੰ ਹੂੰ ਸਹੀ ਹੈ। ਹੂੰ
ਤੇ ਦੂਜੀ ਗੱਲ ਆ, ਉਹ ਦਸਵੇਂ ਸੂਏ ਸੂਣਾ ਉਹਨੇ ਐਰਕੀ, ਉਹ ਅੱਜ ਵੀ ਝੋਟੀ ਆ।
ਹੂੰ ਸਹੀ ਹੈ।
ਵੀ ਨੀਲੀ ਰਾਵੀ ਦੀ ਖਾਸੀਅਤ ਇੱਕ ਇਹ ਹੁੰਦੀ ਆ ਵੀ ਇਹ ਲੰਮਾ ਸਮਾਂ ਵੀਹ ਸੂਏ ਸੂ ਕੇ ਵੀ ਮੱਝ ਜਿਹੜੀ ਆ ਨਾ, ਉਹ ਝੋਟੀ ਜਾਪੇ, ਮੱਝ ਨਾ ਜਾਪੇ।
ਹੂੰ ਹੂੰ ਸਹੀ ਹੈ।
ਤੇ ਉਹ ਖਾਸੀਅਤ ਜਿਹੜੀ ਉਹ ਗੁਣ ਆ ਇਹਦੇ ਵਿੱਚ ਹੈਗੇ ਆ।
ਹੂੰ
ਫਿਰ ਉਹਦਾ ਬਿਮਾਰ ਹੋਈਦਾ ਵੀ ਜਦੋਂ ਮੰਨ ਲਓ ਵੀ ਮੇਰੇ ਕੋਲ ਵੀਡੀਓ ਅੱਜ ਵੀ ਉਹਦੀਆਂ ਹੈਗੀਆਂ, ਮੈਨੂੰ ਵੀਰ ਗੁਰਜੀਤ ਸਿੰਘ ਹੁਣਾਂ ਪਾਈਆਂ ਸੀ, ਉਹ ਲੇਟਦੀ ਸੀ ਜਦੋਂ ਉਹਦੇ ਦਰਦ ਹੁੰਦੀ ਸੀ ਇੰਨੀ ਜ਼ਿਆਦਾ, ਤੇ ਬਿਮਾਰ ਹੋਣ ਦੇ ਬਾਵਜੂਦ ਵੀ ਉਹਨੇ ਬੜਾ ਸੋਹਣਾ ਦੁੱਧ ਦਿੱਤਾ।
ਹੂੰ ਹੂੰ
ਜਦੋਂ ਬਿਮਾਰ ਸੀ ਉਤਰਾ ਹੀ ਮੰਨ ਲਓ ਵੀ ਅਟੇ ਸੜੇ ਮੈਂ ਗਿਆ ਉਹਨਾਂ ਦੇ ਕੋਲ, ਸ਼ਾਮ ਦਾ ਟਾਈਮ ਹੀ ਚਵਾਈ ਦਾ, ਪਰ ਜਿਹੜਾ ਮੈਂ ਦੁੱਧ ਉਦੋਂ ਵੇਖਿਆ, ਜੇ ਅੱਜ ਮੈਂ ਲੋਕਾਂ ਨੂੰ ਦੱਸਾਂ ਇੰਨੀ ਬਿਮਾਰ ਹੋਣ ਦੇ ਬਾਵਜੂਦ ਵੀ, ਤੇ ਉਹ ਇੱਕ ਝੂਠ ਹੀ ਮੰਨਿਆ ਜਾਊਗਾ।
ਹੂੰ ਅੱਛਾ, ਹੂੰ ਸਹੀ ਹੈ।
ਤੇ ਬਾਕੀ ਮੇਰੀ ਨਿਗਾਹ ਦੇ ਵਿੱਚ ਬਹੁਤ ਚੰਗੀ ਤੇ ਜਿਹੜਾ ਐਡਮ ਆ, ਇਹ ਤੋਂ ਬੜੀ ਚੰਗੀ ਆਪਾਂ ਨੂੰ ਆਸ ਆ, ਕਿਉਂਕਿ ਗਾਂਹ ਲੋਕ ਜਿਹੜੇ ਆ ਇਸ ਚੀਜ਼ ਨੂੰ ਜ਼ਿਆਦਾ ਪਸੰਦ ਕਰਦੇ, ਜਿਵੇਂ ਇਹਦੇ ਫੇਸ ਤੇ ਕੱਟ, ਚਾਰੇ ਪੈਰ, ਮਾਰਕਿੰਗ ਨੂੰ ਜ਼ਿਆਦਾ ਪਹਿਲ ਦਿੰਦੇ ਆ।
ਹੂੰ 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 ਸਹੀ ਹੈ।
ਤੇ ਇੰਨੀ ਮਾਰਕਿੰਗ ਵਾਲਾ ਤੇ ਇੰਨੇ ਰਿਕਾਰਡ ਵਾਲਾ ਬੁੱਲ ਜਿਹੜਾ ਸਾਡੇ ਏਰੀਏ ਦੇ ਵਿੱਚ ਪਹਿਲਾ ਬੁੱਲ ਆ।
ਸਹੀ ਹੈ।
ਸੋ ਧੰਨਵਾਦ ਆ ਵੀਰ ਗੁਰਲਾਲ ਹੋਣਾ ਦਾ, ਵੀਰ ਆ ਜਿੰਨੀ ਵੀ ਟੀਮ ਆ ਇਹ, ਜਿਨ੍ਹਾਂ ਇਹ ਹੀਰਾ ਜਿਹੜਾ ਚੁਣ ਕੇ ਇੱਥੇ ਮਾਝੇ ਏਰੀਏ 'ਚ ਲਿਆਂਦਾ ਵਾ।
ਹੂੰ ਹੂੰ ਹੂੰ
ਸੋ ਕੋਸ਼ਿਸ਼ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਵੱਧ ਤੋਂ ਵੱਧ ਇਹਦੇ ਬੱਚੇ ਜਿਹੜੇ ਮਾਝੇ ਏਰੀਏ 'ਚ ਪੈਦਾ ਹੋਣਗੇ।
ਸਹੀ ਹੈ। ਸੋ ਦੱਸੋ ਵਾਕਈ ਜਿਵੇਂ
ਵੀ ਨੰਗਲ ਸਾਹਿਬ, ਇਹਦੀ ਨਾ ਇੱਕ ਇਹਦੀ ਮੱਝ ਹੀ ਨਾ ਸੁੰਦਰ, ਸਾਰਾ ਸਾਰੀ ਰਾਤ ਦਰਦ ਹੁੰਦੀ ਰਹਿੰਦੀ ਮੱਝ ਨੂੰ, ਲੇਟਦੀ ਰਹਿੰਦੀ ਆਮ, ਤੇ ਸਵੇਰੇ ਉੱਠ ਕੇ ਥਾਪੀ ਮਾਰਨਾ, ਫਿਰ ਉਹਨੇ ਆਖਣਾ ਮੈਨੂੰ ਚੋਲੋ ਜੋਏਗਾ ਮੇਰੇ ਕੋਲ।
ਹੂੰ ਹੂੰ ਅੱਛਾ, ਦੁੱਧੋਂ ਨਹੀਂ ਜਾਣੀ ਜਵਾਬ ਨਹੀਂ ਦਿੱਤਾ ਕਰਮ ਵਾਲੀ।
ਦੁੱਧ ਹੋਣੀ ਨਹੀਂ, ਉਹਦਾ ਗਲਾਸ ਦੁੱਧ ਵੀ ਵਿਚਾਰੀ ਦਰਦ ਹੋ ਕੇ ਰਹਿ ਕੇ ਰਹਿ ਗਿਆ, ਮਾਸ ਉਖੜ ਗਿਆ ਨੱਕ ਤੋਂ, ਟੀਕੇ ਲੱਗ ਲੱਗ ਇੰਜੈਕਸ਼ਨ, ਪਰ ਉਹਨੇ ਤਾਂ ਵੀ ਆਖਿਆ ਕਿ ਜੋਏਗਾ ਮੇਰੇ ਕੋਲ ਦੁੱਧ ਚੋਲੋ।
ਹੂੰ ਹੂੰ ਸਹੀ ਹੈ। ਸੋ ਦੋਸਤੋ ਇੱਕ ਗੱਲ ਮੈਂ ਹੋਰ ਐਡ ਕਰ ਦਿੰਦਾ ਮੈਂ, ਕਿਉਂਕਿ ਜਦੋਂ ਨਸੀਬ ਮੱਝ ਚੁਆਈ ਹੈ, ਵੈਸੇ ਪਹਿਲਾਂ ਤੋਂ ਹੀ ਗੁਰਲਾਲ ਬਾਈ ਹੋਰਾਂ ਨਾਲ ਮਿਲਵਰਤਨ ਰਿਹਾ, ਕਿਉਂਕਿ ਇਹ ਵੀ ਨੀਲੀ ਰਾਵੀ ਤੇ ਕੰਮ ਕਰਦੇ, ਆਪਣਾ ਸ਼ੌਂਕ ਵੀ ਇਸ ਨਸਲ ਦਾ ਸੀ।
ਨਸੀਬ ਮੱਝ ਚਵਾਈ, ਉਦੋਂ ਬਾਅਦ ਚ ਲਿੰਕ ਹੋਰ ਗੂੜੇ ਹੋਏ। ਤਾਂ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਬਾਈ ਨਾਲ ਗੱਲ ਹੋਈ ਜੀ, ਕਿਉਂਕਿ ਬੁੱਲ ਇਹਨਾਂ ਕੋਲੇ ਝੋਟਾ ਆ ਗਿਆ ਸੀ, ਤਾਂ ਉਦੋਂ ਵੀ ਇੱਛਾ ਸੀ ਵੀ ਇਹਦੀ ਆਪਾਂ ਵੀਡੀਓ ਸਾਰੇ ਭਰਾਵਾਂ ਨੂੰ ਦਿਖਾਈਏ। ਮੱਝ ਉਹ ਇੰਨੀ ਕੁ ਬਿਮਾਰ ਹੋ ਗਈ ਸੀਗੀ ਵੀ ਐਂ ਲੱਗਦਾ ਸੀ ਵੀ ਪਤਾ ਨਹੀਂ ਪ੍ਰਮਾਤਮਾ ਨੇ ਉਹਦੇ ਸਾਹ ਕਿੰਨੇ ਕੁ ਜਿਹੜੇ ਉਹ ਕਦੋਂ ਲੈ ਜਾਣੇ ਆ ਜਾਂ ਕਿੰਨੇ ਕੁ ਸਾਹ ਬਖਸ਼ੇ ਆ ਤੇ ਕਦੋਂ ਮੱਝ ਚੜ੍ਹਾਈ ਕਰ ਜੇ। ਉਦੋਂ ਵੀ ਅਸੀਂ ਇਰਾਦਾ ਬਣਾਇਆ ਵੀਡੀਓ ਬਣਾਉਣੇ ਆ, ਪਰ ਇਹ ਦੇਖੋ ਵੀ ਲੋਹਾ ਖਾਧਾ ਕਰਮ ਵਾਲੀ ਦਾ, ਅੱਜ ਵੀ ਉਹ ਮਜ਼ਬੂਤ ਹੈ, ਅੱਜ ਵੀ ਉਹ ਗੱਭਣ ਹੈ ਅਗਲੇ ਸੂਏ ਵਾਸਤੇ, ਮਤਲਬ ਤੰਦਰੁਸਤ ਹੈ ਕਰਮ ਵਾਲੀ। ਖੈਰ ਹੁਣ ਲਾਈਵ ਮਿਲਕਿੰਗ ਜਿਹੜੀ ਉਹ ਗਾਂ ਸਮੇਂ ਦੇ ਸਿਰ ਤੇ ਹੁੰਦਾ, ਪਸ਼ੂ ਤੰਦਰੁਸਤੀ ਨਾਲ ਸੂਵੇ ਤੇ ਫੇਰ ਦਿਖਾਇਆ ਜਾਂਦਾ, ਪਰ ਜਿਹੜੇ ਭਰਾ ਐਡਮ ਨੂੰ ਜਾਣਦੇ ਆ ਜਾਂ ਇਹਦੀ ਮਾਂ ਨੂੰ ਜਾਣਦੇ ਆ, ਉਹਨਾਂ ਨੂੰ ਪਤਾ ਵੀ ਬੜਾ ਚੰਗਾ ਉਸ ਮੱਝ ਥੱਲੇ ਦੁੱਧ ਰਿਹਾ। ਬਿਊਟੀ ਤੁਸੀਂ ਝੋਟੇ 'ਚੋਂ ਦੇਖ ਰਹੇ ਹੋ, ਆਪਣੇ ਆਪ ਕਹਿਣ ਦੀ ਨਹੀਂ ਲੋੜ, ਜਿਹੜਾ ਵੀਰ ਨੀਲੀ ਰਾਵੀ ਨਸਲ ਨੂੰ ਪਸੰਦ ਕਰਦਾ ਉਹਨੂੰ ਇਹਦਾ ਮੂੰਹ ਮੱਥਾ ਬੜਾ ਸੋਹਣਾ ਲੱਗਣਾ। ਤੁਸੀਂ ਇਹਦੇ ਸਿੰਗ ਦੀ ਬਣਤਰ ਦੇਖ ਸਕਦੇ ਹੋ ਜੋ ਸਰਪੰਚ ਸਾਹਿਬ ਨੇ ਦੱਸਿਆ। ਅੱਖ ਦੇਖੋ ਦੋਸਤੋ ਨੀਲੀ ਰਾਵੀ ਦੀ।
ਮੈਂ ਕਹਿੰਦਾ ਸਿੰਗ ਇਹਦਾ ਮੁੱਢ ਤੋਂ ਮਜ਼ਬੂਤ ਮੋਟਾ, ਬਹੁਤ ਮਜ਼ਬੂਤ, ਜਿਹੜਾ ਅਸਲੀ ਸਿੰਗ ਸਾਹ ਨੂੰ ਲੱਗਾ।
ਹਾਂਜੀ ਅਰਸ਼ ਬਾਈ।
ਇੱਕ ਜਗਜੀਤ ਵੀਰੇ, ਇੱਕ
ਹੂੰ
ਇੱਕ ਖਾਸੀਅਤ ਇਹਦੇ ਵਿੱਚ ਮੈਂ ਜਿਹੜੀ ਵੇਖਣਾ ਚਾਹੁੰਦਾ ਹੈ, ਆਮ ਤੁਸੀਂ ਮੱਝਾਂ ਜਾਂ ਝੋਟੇ ਵੇਖੇ ਹੋਣਗੇ, ਜਦੋਂ ਵੀ ਮੰਨ ਲਓ ਇਹਦੇ ਪੈਰ ਆ ਨਾ, ਪੈਰਾਂ ਤੋਂ ਜ਼ਿਆਦਾ ਸਭ ਤੋਂ ਪਹਿਲਾਂ ਜਾਨਵਰ ਜ਼ਿਆਦਾ ਤੰਗੀ 'ਚ ਆਉਂਦਾ, ਨਹੁੰ ਤੇ ਨਹੁੰ ਚੜ੍ਹ ਜਾਂਦੇ ਆ।
ਹੂੰ ਹੂੰ ਸਹੀ ਹੈ। ਹੂੰ
ਪਰ ਇਹ ਜਦੋਂ ਤੁਰਦਾ ਵਾ ਜਾਂ ਖੜਦਾ ਵਾ, ਇਹਦੇ ਨਹੁੰਆਂ ਦੇ ਵਿੱਚ ਵੇਖਿਓ ਆਪਸੀ ਦੇ ਵਿੱਚ ਹੀ ਕਿੰਨਾ ਗੈਪ ਆ, ਇੱਕ ਇੰਚ ਦਾ ਗੈਪ ਰੱਖ ਲੈਂਦਾ ਆ ਦੋਵਾਂ ਨਹੁੰਆਂ ਦੇ ਵਿੱਚ।
ਹੂੰ ਸਹੀ ਹੈ ਬਿਲਕੁਲ। ਦੋਸਤੋ ਇਹ ਪੈਰਾਂ ਦੀ ਮਜ਼ਬੂਤੀ ਦੀ ਗੱਲ ਪਹਿਲਾਂ ਹੀ ਬਾਈ ਨੇ ਕੀਤੀ ਸੀ ਤੇ ਵਾਕਈ ਉਹ ਝਲਕਦੀ ਹੈ।
ਹਾਂ, ਇਹ ਜਿਹੜਾ ਪੈਰ ਆ ਨਾ ਛੇਤੀ ਖਰਾਬ ਹੋਣਾ, ਨਾ ਇਹਨੂੰ ਕੋਈ ਬਿਮਾਰੀ ਲੱਗਣੀ, ਇਹ ਇੱਕ ਖਾਸੀਅਤ ਆ।
ਹੂੰ ਸਹੀ ਹੈ, ਸਹੀ ਹੈ। ਸੋ ਦੋਸਤੋ ਇਹ ਬੁੱਲ ਫੇਰ ਤੁਸੀਂ ਦੇਖ ਲਓ ਤੇ ਪੈਰਾਂ ਦੀ ਗੱਲ ਬਾਈ ਅਰਸ਼ ਨੇ ਕੀਤੀ ਹੈ। ਪੈਰ ਭਾਰਾ ਦੇਖੋ ਕਿੰਨਾ ਕੁ ਹੈ, ਸਪੇਸ ਖੁਰਾਂ ਦੇ ਵਿੱਚ ਥੋੜੀ ਰੱਖ ਕੇ ਖੜਦਾ, ਨੌ ਦੇ ਨੌ ਨਹੀਂ ਚੜੂਗਾ। ਮਤਲਬ ਬਰੀਡਿੰਗ ਪੱਖ ਤੋਂ ਜੇ ਆਪਾਂ ਇੱਕ ਬੁੱਲ ਸਿਲੈਕਟ ਕਰਦੇ ਹਾਂ ਤਾਂ ਮੇਰੇ ਖਿਆਲ 'ਚ ਪੁਆਇੰਟ ਤਾਂ ਹਰੇਕ ਹੀ ਦੇਖਣੇ ਪੈਂਦੇ ਆ। ਜੇ ਕਿਸੇ ਬੁੱਲ ਦੇ ਜਿਹੜੇ ਉਹ ਲੱਤਾਂ ਦੀ ਬਣਾਵਟ ਨਹੀਂ ਸਹੀ ਤਾਂ ਉਹਦੇ ਬੱਚਿਆਂ 'ਚ ਵੀ ਉਹ ਦੋਸ਼ ਆਉਣ ਦੀ ਸੰਭਾਵਨਾ ਬਣ ਜਾਂਦੀ ਹੈ। ਸੋ ਇਸ ਟਾਈਮ ਤੁਸੀਂ ਐਡਮ ਨੂੰ ਸਾਹਮਣੇ ਖੜਾ ਦੇਖ ਰਹੇ ਹੋ, ਤੁਸੀਂ ਵੀ ਜੱਜਮੈਂਟ ਕਰੋਗੇ ਤੇ ਕਮੈਂਟ ਕਰਕੇ ਵੀ ਸਾਨੂੰ ਦੱਸੋਗੇ ਤੁਹਾਨੂੰ ਇਹਦੇ ਪਲੱਸ ਪੁਆਇੰਟ ਕਿਹੜੇ ਕਿਹੜੇ ਦੱਸਦੇ ਆ। ਜੇ ਕਿਸੇ ਵੀਰ ਨੂੰ ਕੋਈ ਕਮੀ ਦਿਸਦੀ ਹੈ ਉਹ ਵੀ ਕਮੈਂਟ ਕਰ ਸਕਦਾ, ਪਰ ਤੁਸੀਂ ਇਸ ਬੁੱਲ ਨੂੰ ਦੇਖੋ ਤੇ ਇਮਾਨਦਾਰੀ ਨਾਲ ਜ਼ਰੂਰ ਇਹਦੇ ਬਾਰੇ ਸਾਨੂੰ ਵਿਚਾਰ ਆਪਣੇ ਜ਼ਰੂਰ ਦੱਸਿਓ।
ਕਮੈਂਟ ਜ਼ਰੂਰ ਕਰਿਓ ਵੀਰ ਗਾਂ ਆਪਾਂ।
ਦੋਸਤੋ ਇੱਕ ਹੋਰ ਵੀਰ ਨਾਲ ਆਪਾਂ ਮਿਲਾਂਗੇ ਤੇ ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਇੱਕ ਵਾਰ ਦੱਸ ਦਿਓ।
ਮੇਰਾ ਨਾਮ ਜੀ ਮਿਹਰ ਸਿੰਘ।
ਠੀਕ ਹੈ। ਅੱਛਾ ਬਾਈ, ਐਡਮ ਬੁੱਲ ਦੀ ਆਪਾਂ ਵੀਡੀਓ ਬਣਾ ਰਹੇ ਹਾਂ, ਇਸੇ ਏਰੀਏ ਨੂੰ ਬਿਲੋਂਗ ਕਰਦੇ ਹੋ ਤੁਸੀਂ?
ਹਾਂਜੀ।
ਨੀਲੀ ਰਾਵੀ ਨਸਲ ਤਾਂ ਫਿਰ ਆਏ ਨਹੀਂ ਆਪਾਂ ਕਹਿ ਸਕਦੇ ਵੀ ਤੁਸੀਂ ਪਹਿਲੀ ਵਾਰ ਦੇਖੀ ਹੋਣੀ, ਤੁਹਾਡੇ ਦਾ ਜਿਉਂ ਜੰਮੇ ਆਪਾਂ ਇਸ ਏਰੀਏ 'ਚ ਤਾਂ ਨੀਲੀ ਰਾਵੀ ਨੂੰ ਦੇਖਦੇ ਰਹੇ ਹੋਵਾਂਗੇ ਨਾ।
ਹਾਂਜੀ।
ਅੱਜ ਇੱਕ ਬੁੱਲ ਦੀ ਵੀਡੀਓ ਬਣਾ ਰਹੇ ਹਾਂ, ਇਹਦੇ ਬਾਰੇ ਤੁਹਾਨੂੰ ਕਿਵੇਂ ਲੱਗਦਾ, ਇਹਨੂੰ ਤੁਸੀਂ ਕੋਲੋਂ ਦੇਖ ਰਹੇ ਹੋ?
ਬਹੁਤ ਸ਼ਾਨਦਾਰ ਬੁੱਲ ਆ ਜੀ, ਬਹੁਤ ਵਧੀਆ ਬੁੱਲ ਆ, ਕਿਉਂਕਿ ਅੱਜ ਕੱਲ੍ਹ ਜਿਹੜੀ ਨੀਲੀ ਰਾਵੀ ਨਸਲ ਆਪਣੀ ਗਵਾਚ ਰਹੀ ਆ, ਉਸ ਨੂੰ ਬਚਾਉਣ ਦਾ ਯਤਨ ਇਹਨਾਂ ਵੀਰਾਂ ਵੱਲੋਂ ਬੜਾ ਵੱਡੇ ਪੱਧਰ 'ਤੇ ਕੀਤਾ ਜਾ ਰਿਹਾ, ਕਿਉਂਕਿ ਇਹੋ ਜਿਹੇ ਬੁੱਲ ਹੁਣ ਇਹ ਵੀਰ ਸਾਰੀ ਜਾਣਕਾਰੀ ਰੱਖਦੇ ਆ।
ਹੂੰ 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 ਹੂੰ
ਸਰਪੰਚ ਸਾਹਿਬ ਨੇ ਆਪ ਜੀ ਨੂੰ ਦੱਸਿਆ, ਇਹਨਾਂ ਨੇ ਇਹਦੀ ਕੱਲੀ ਕੱਲੀ ਇੱਕ ਛੋਟੀ ਛੋਟੀ ਚੀਜ਼ ਵੇਖ ਕੇ ਬੁੱਲ ਜਿਹੜਾ ਵਾ ਇਹਨਾਂ ਨੇ ਤਿਆਰ ਕੀਤਾ, ਖਰੀਦਿਆ ਵਾ।
ਹੂੰ ਹੂੰ
ਤੇ ਇਹ ਵੀ ਮੈਂ ਤੇ ਮੰਨੂਗਾ ਵੀ ਇੱਕ ਪਰਉਪਕਾਰ ਵਾਲਾ ਹੀ ਧੰਦਾ ਵਾ, ਕਿਉਂਕਿ ਇਹ ਇੱਕ ਪਰਉਪਕਾਰ ਆ ਜਿਹੜਾ ਨਸਲ ਨੂੰ ਬਚਾ ਲੈਣਾ, ਕਿਉਂਕਿ ਕਈ ਸਾਡੇ ਏਰੀਏ ਦੇ ਵਿੱਚ ਬਹੁਤ ਵਧੀਆ ਕੀਮਤੀ ਮੱਝਾਂ ਜਿਹੜੀਆਂ ਨੀਲੀ ਰਾਵੀ ਦੀਆਂ, ਤੇ ਉਹਨਾਂ ਦੇ ਉੱਤੇ ਜਦੋਂ ਮੋਹਰਾਂ ਬੁੱਲ ਦੇ ਟੀਕੇ ਉਹਨੂੰ ਭਰੇ ਜਾਂਦੇ ਆ ਤੇ ਨਸਲ ਵਿਗੜ ਜਾਂਦੀ ਆ।
ਬਿਲਕੁਲ। ਹੂੰ ਸਹੀ ਗੱਲ ਹੈ। ਹੂੰ ਸਹੀ ਹੈ।
ਤੇ ਇਹ ਬਹੁਤ ਵੱਡਾ ਯਤਨ ਇਹਨਾਂ ਵੀਰਾਂ ਵੱਲੋਂ ਕੀਤਾ ਜਾ ਰਿਹਾ ਜੀ।
ਹੂੰ ਸਹੀ ਹੈ। ਸੋ ਦੋਸਤੋ, ਵਾਕਈ ਇੱਕ ਬੁੱਲ ਦੇ ਜ਼ਰੀਏ ਨਸਲ ਸੁਧਰਨੀ ਹੈ। ਜਿੰਨੇ ਨਵੇਂ ਨਵੇਂ ਬੁੱਲ, ਚੰਗੇ ਬੁੱਲ ਆਉਂਦੇ ਜਾਣਗੇ, ਕੋਈ ਵੀ ਨਸਲ ਹੈ ਉਹਦੇ ਸਿਰ ਤੇ ਹੀ ਵੱਧ ਫੁੱਲ ਸਕਦੀ ਹੈ, ਕਿਉਂਕਿ ਨਸਲ ਵਧਣੀ ਫੁੱਲਣੀ ਫੇਰ ਹੈ। ਸੋ ਐਡਮ ਬੁੱਲ ਤੁਸੀਂ ਵੀਡੀਓ 'ਚ ਦੇਖਿਆ, ਆਪਾਂ ਬਾਈ ਗੁਰਲਾਲ ਨਾਲ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਪਸ਼ੂ ਹੋਰ ਵੀ ਵੀਰ ਕੋਲ ਬਹੁਤ ਸੋਹਣੇ ਆ, ਤੇ ਉਹਨਾਂ ਬਾਰੇ ਵੀ ਥੋੜੀ ਬਹੁਤੀ ਜਾਣਕਾਰੀ ਬਾਈ ਗੁਰਲਾਲ ਤੋਂ ਆਪਾਂ ਇਸ ਵੀਡੀਓ ਦੌਰਾਨ ਜਿਹੜੀ ਉਹ ਲਵਾਂਗੇ। ਸੋ ਦੋਸਤੋ, ਇਸ ਟਾਈਮ ਜਿਹੜੇ ਘਰ 'ਚ ਹੋਰ ਪਸ਼ੂ ਵੀਰ ਕੋਲ ਰੱਖੇ ਹੋਏ ਆ, ਉਹ ਵੀ ਤੁਹਾਨੂੰ ਇੱਕ ਵਾਰ ਇਸ ਵੀਡੀਓ ਦੇ ਮਾਧਿਅਮ ਨਾਲ ਆਪਾਂ ਦਿਖਾਵਾਂਗੇ। ਗੁਰਲਾਲ ਬਾਈ, ਮੱਝਾਂ ਦੋ ਹੀ ਦਿੰਦੀਆਂ ਘਰੇ, ਮੇਰੇ ਖਿਆਲ 'ਚ ਦੋਨਾਂ ਦੇ ਰਿਕਾਰਡ ਫੁੱਲ ਹੈਗੇ ਆਪਣੇ ਕੋਲ ਨਾ।
ਹਾਂਜੀ,
ਇਹ ਮੱਝ ਦੀ ਡਿਟੇਲ ਦੱਸਿਓ।
ਇਹ ਆਪਣੀ ਪਹਿਲਣ ਝੋਟੀ ਪੀ ਡੀ ਐਫ ਵਾਲੀ, ਬੁਲਟ ਵਾਲੀ।
ਪੀਡੀਐਫ ਮੇਲੇ 'ਚ ਪਹਿਲਣ ਝੋਟੀ ਲੈ ਕੇ ਗਏ ਸੀ ਤੇ ਇਹਨੇ ਬੁਲਟ ਜਿੱਤਿਆ ਸੀਗਾ।
ਹਾਂਜੀ, ਪਹਿਲਣ ਹੀ। ਇਹਨੇ ਬੁਲਟ ਜਿੱਤਿਆ।
ਠੀਕ ਹੈ, ਕੀ ਦੁੱਧ ਦਾ ਰਿਕਾਰਡ ਰਿਹਾ ਬਾਈ ਪੀਡੀਐਫ?
ਇਹਨੇ ਇੱਕੀ ਕਿਲੋ ਦੁੱਧ ਦਿੱਤਾ ਇੱਥੇ।
ਇੱਕੀ ਕਿਲੋ।
ਹਾਂਜੀ,
ਠੀਕ ਹੈ, ਹੁਣ ਇਹ ਕਿੰਨੇ ਚਿਰ ਦੀ ਗੱਭਣ ਹੋ ਗਈ ਬਾਈ ਅੱਗੇ?
ਹੁਣ ਇਹਦਾ ਰਹਿ ਗਿਆ ਡੇਢ ਮਹੀਨਾ।
ਡੇਢ ਮਹੀਨਾ ਬਾਕੀ ਹੈ।
ਐਡਮ ਤੋਂ ਗੱਭਣ ਆ।
ਅੱਛਾ, ਇਹ ਐਡਮ ਤੋਂ ਪ੍ਰੈਗਨੈਂਟ ਹੈ।
ਹਾਂਜੀ ਹਾਂਜੀ।
ਦੋਸਤੋ, ਐਡਮ ਤੋਂ ਇਹ ਮੱਝ ਗੱਭਣ, ਬੁਲਟ ਮੋਟਰਸਾਈਕਲ ਜਿੱਤ ਕੇ ਲਿਆਈ ਪੀਡੀਐਫ ਮੇਲੇ ਚੋਂ ਇੱਕੀ ਕਿਲੋ ਦੁੱਧ ਦੇ ਕੇ। ਮਾਰਕਿੰਗ ਦੇਖੋ, ਜੇ ਤਾਂ ਵੀਰ ਕੋਈ ਘੱਟ ਮਾਰਕਿੰਗ ਨੂੰ ਪਸੰਦ ਕਰਦਾ ਤੇ ਉਹਦੇ ਵੀ ਦਿਲ ਨੂੰ ਲੱਗੂਗੀ, ਤੇ ਜੇ ਕੋਈ ਵੀਰ ਪੂਰੀ ਮਾਰਕਿੰਗ ਪਸੰਦ ਕਰਦਾ ਤੇ ਇਹਦੇ 'ਚ ਉਸ ਤਰ੍ਹਾਂ ਦੀ ਮਾਰਕਿੰਗ ਵੀ ਫੁੱਲ ਹੈ। ਅੱਖ, ਮੱਥਾ, ਥੱਲੋਂ ਨਾਸ ਜਿਹੜੀ ਉਹ, ਇਹ ਤੋਂ ਇਲਾਵਾ ਪੂਛ, ਪਿਛਲੇ ਪੈਰ, ਅਗਲੇ ਖੁਰਾਂ ਦੇ ਉੱਤੇ ਵਾਈਟ ਮਾਰਕਿੰਗ, ਮਤਲਬ ਬੜੀ ਜੈਨੂਅਨ ਜੀ ਪ੍ਰੋਪਰ ਜੀ ਮਾਰਕਿੰਗ ਹੈ। ਵੱਖਰੀ ਲੱਗੂਗੀ ਤੁਹਾਨੂੰ ਮੁਰ੍ਹਾ ਨਾਲੋਂ, ਕਿਉਂਕਿ ਨਸਲ ਨੀਲੀ ਰਾਵੀ ਹੈ ਤੇ ਇਹਦਾ ਰੰਗ ਵੀ ਤੁਹਾਨੂੰ ਦੱਸੂਗਾ ਨੀਲੀ ਰਾਵੀ ਨਸਲ ਦਾ ਰੰਗ ਕਿੱਦਾਂ ਦਾ ਹੋਣਾ ਚਾਹੀਦਾ ਜਾਂ ਕਿੱਦਾਂ ਦਾ ਹੁੰਦਾ। ਸੋ ਇਹ ਬਾਈ ਗੁਰਲਾਲ ਕੋਲ ਤੇ ਡੇਢ ਮਹੀਨਾ ਇਹਦਾ ਬਾਕੀ ਹੈ। ਇਹ ਤੋਂ ਇਲਾਵਾ ਇੱਕ ਮੱਝ ਜਿਹਨੇ ਕੱਲਾ ਆਪ ਦਾ ਨਾਂ ਨਹੀਂ ਬਣਾਇਆ, ਬਾਈ ਗੁਰਲਾਲ ਨੂੰ ਵੀ ਸਾਰਿਆਂ ਦੇ ਸਾਹਮਣੇ ਲਿਆਂਦਾ। ਮੇਰੇ ਚੈਨਲ ਦੇ ਉੱਤੇ ਲਾਈਵ ਮਿਲਕਿੰਗ ਹੋਈ ਤੇ ਮੱਝ ਦਾ ਨਾਮ ਬਾਈ ਹੋਰਾਂ ਨੇ ਰੱਖਿਆ ਸੀ ਨਸੀਬ। ਨਸੀਬ ਮੱਝ ਬਾਰੇ ਬਾਈ ਜਾਣਕਾਰੀ ਆਪਾਂ ਦੇ ਦਈਏ। ਲਾਈਵ ਮਿਲਕਿੰਗ ਦੇ ਵਿੱਚ ਦੁੱਧ ਦਾ ਰਿਕਾਰਡ ਇਹਦਾ।
ਕਿੰਨਾ ਰਿਹਾ ਸੀਗਾ ਆਪਾਂ ਜਦੋਂ ਲਾਈਵ ਚਵਾਈ ਸੀ?
ਇਹਦਾ ਬਾਈ ਜੀ ਜਦੋਂ ਆਪਾਂ ਪਹਿਲਾਂ ਲਾਈਵ ਕੀਤੀ ਸੀ ਬਾਈ ਕਿਲੋ ਤਿੰਨ ਸੌ ਇਕਿਆਸੀ ਗ੍ਰਾਮ।
ਹੂੰ ਠੀਕ ਹੈ। ਉਸ ਤੋਂ ਬਾਅਦ ਚ ਮੇਲੇ ਜਾ ਵੜੀ ਸੀ ਮੇਰੇ ਖਿਆਲ ਚ।
ਨਹੀਂ, ਉਦੋਂ ਬਾਅਦ ਫੇਰ ਆਪਾਂ ਲਾਈਵ ਕੀਤੀ ਚੌਵੀ ਕਿਲੋ ਤੇ ਦੋ ਸੌ ਦਸ ਗ੍ਰਾਮ।
ਹੂੰ ਠੀਕ ਹੈ,
ਫਿਰ ਉਦੋਂ ਬਾਅਦ ਆ ਗਈ ਯੂਨੀਵਰਸਿਟੀ ਦੇ ਵਿੱਚ ਗੜਵਾਸੂ, ਉੱਥੇ ਇਹਨੇ ਦਿੱਤਾ ਤੇਈ ਕਿਲੋ ਤੇ ਨੌ ਸੌ ਚਾਲੀ ਗ੍ਰਾਮ।
ਯੂਨੀਵਰਸਿਟੀ ਦੇ ਮੇਲੇ ਤੇ। ਹੂੰ
ਮੌਸਮ ਵੀ ਤੁਹਾਨੂੰ ਪਤਾ, ਉੱਥੇ ਲਾਈਵ ਕੀਤੀ ਆਪਾਂ, ਬਹੁਤ ਮੌਸਮ ਖਰਾਬ ਸੀ।
ਹਨੇਰੀ ਵਗਦੀ ਸੀ, ਮੀਂਹ ਪੈਂਦਾ ਸੀ। ਹੂੰ
ਅੱਜ ਵੀ ਜਿਹੜਾ ਸਰਕਾਰੀ ਰਿਕਾਰਡ ਹੈ ਨਾ ਇੰਡੀਆ ਦਾ, ਉਹ ਨਸੀਬ ਦਾ ਹੀ ਆ, ਜਿਹੜਾ ਯੂਨੀਵਰਸਿਟੀ ਦਾ।
ਹੂੰ ਹੂੰ ਠੀਕ ਹੈ,
ਯੂਨੀਵਰਸਿਟੀ ਦੇ ਵਿੱਚ ਇਕੱਲੀ ਮੱਝ ਹੈ ਜਿਹਨੇ ਸਭ ਤੋਂ ਵੱਧ ਦੁੱਧ ਦਿੱਤਾ।
ਸਹੀ ਹੈ। ਸੋ ਦੋਸਤੋ ਲੁਧਿਆਣਾ ਯੂਨੀਵਰਸਿਟੀ ਦੇ।
ਹਾਂਜੀ, ਇਹ ਉਹੀ ਮੇਲਾ ਲੜਿਆ ਇਹਨੇ, ਮੁੜ ਕੇ ਨਾ ਆਪਾਂ ਪਾਈ ਆ ਤੇ ਉਹਦੇ ਵਿੱਚ ਵੀ ਇਹਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ।
ਹੂੰ ਹੁਣ ਇਸ ਟਾਈਮ ਹੁਣ ਇਹ ਗੱਭਣ ਹੈ ਬਾਈ?
ਇਹ ਵੀ ਐਡਮ ਤੋਂ ਗੱਭਣਿਆ ਜੀ।
ਠੀਕ ਹੈ, ਇਹ ਵੀ ਐਡਮ ਬੁੱਲ ਤੋਂ ਦੋਸਤੋ ਗੱਭਣ ਹੈ।
ਇੱਕ ਜਿਹੜੀ ਆਪਣੀ ਦਸੰਬਰ ਚ ਮੱਝ ਸੀ ਮਾਰਕੀ ਸੈਕੰਡ ਆਈ ਸੀ ਮੇਲੇ 'ਚ, ਉਹ ਵੀ ਐਡਮ ਤੋਂ ਗੱਭਣਿਆ।
ਹੂੰ ਠੀਕ ਹੈ, ਉਹ ਵੀ ਐਡਮ ਤੋਂ ਗੱਭਣ ਹੈ।
ਹਾਂਜੀ, ਜਿਹੜੀ ਆਪਾਂ ਇੱਕ ਬੂਰੀ ਮੱਝ ਸੀ ਉਹ ਐਡਮ ਤੋਂ ਸੂਪ ਹੀ ਆ, ਉਹ ਵੀ ਭਰਾਵਾਂ ਨੂੰ ਪਤਾ ਹੀ ਆ, ਬੜੀ ਮਸ਼ਹੂਰ ਸੀ ਚੀਮਾ ਸਾਹਿਬ ਕੋਲੇ ਉਹ।
ਠੀਕ ਹੈ, ਠੀਕ ਹੈ, ਉਹਦਾ ਆਪਾਂ ਸ਼ਾਰਟ ਵਿੱਚ ਉਹ ਬੱਚੇ ਦਾ ਤਾਂ ਲਾਉਣਾ ਹੀ ਹੈ ਨਾਲ।
ਹਾਂਜੀ
ਅੱਛਾ ਬਾਈ, ਨਸੀਬ ਜਦੋਂ ਆਪਾਂ ਚਵਾਈ ਸੀ ਉਦੋਂ ਇਹਦੇ ਨਾਲ ਇੱਕ ਬੁੱਲ ਸੀਗਾ, ਮਤਲਬ ਇਹਨੇ ਕੱਟੇ ਨੂੰ ਉਦੋਂ ਜਨਮ ਦਿੱਤਾ ਸੀਗਾ।
ਹਾਂਜੀ,
ਕੀ ਨਾਮ ਇਹਦਾ ਰੱਖਿਆ?
ਇਹਦਾ ਨਾਮ ਬੁਲੰਦ।
ਬੁਲੰਦ।
ਹਾਂਜੀ, ਇਹਦੀ ਉਮਰ ਹੋ ਗਈ ਆ ਦੋ ਸਾਲ ਅੱਠ ਮਹੀਨੇ।
ਕਿੰਨੀ ਉਮਰ ਹੋ ਗਈ ਇਹਦੀ ਇਸ ਟਾਈਮ? ਦੋ ਸਾਲ ਤੇ ਅੱਠ ਮਹੀਨੇ।
ਹਾਂਜੀ
ਅੱਛਾ, ਬੁਲੰਦ ਦੇ ਵੀ ਸਟਰਾ ਤਿਆਰ ਕਰਵਾ ਲਏ ਬਾਈ?
ਹਾਂਜੀ, ਤਿਆਰ ਆ।
ਠੀਕ ਹੈ। ਦੱਸੋ ਬੁਲੰਦ ਉਸ ਗੇੜੇ ਦਾ ਬੁੱਲ ਹੈ ਜਦੋਂ ਮੱਝ ਦੀਆਂ ਤਿੰਨ ਚਾਰ ਚਵਾਈਆਂ ਹੋਈਆਂ, ਉਦੋਂ ਇਹ ਕੱਟਾ ਸੀਗਾ ਛੋਟਾ ਜਿਹਾ ਬੱਚਾ ਨਾਲ, ਤੇ ਇਹ ਨਸੀਬ ਮੱਝ ਦਾ ਬੱਚਾ ਹੈ। ਸੋ ਇਹਦਾ ਨਾਮ ਬਾਈ ਜੀ ਹੋਰਾਂ ਨੇ ਬੁਲੰਦ ਰੱਖਿਆ। ਬੜੀ ਸੋਹਣੀ ਅੱਖ ਹੈ, ਮੱਝ ਦੀ ਕਾਪੀ ਹੈ ਮੂੰਹ ਮੱਥੇ ਵੱਲੋਂ ਵੀ ਤੁਸੀਂ ਦੇਖੋਗੇ ਨਸੀਬ ਵਾਂਗੂ ਹੀ ਇਹਦਾ ਸਿੰਗ ਜਾਣਾ, ਉਸੇ ਤਰ੍ਹਾਂ ਦਾ ਇਹਦਾ ਢਾਂਚਾ ਜਿਹੜਾ ਉਹ ਨਜ਼ਰ ਆਉਂਦਾ। ਸੀਮਨ ਸਟਰਾ ਇਹਦੇ ਤਿਆਰ ਹੈ, ਨਾਮ ਇਹਦਾ ਰੱਖਿਆ ਬੁਲੰਦ। ਗੁਰਲਾਲ ਬਾਈ, ਇੱਕ ਬੱਚਾ ਇਸ ਸਾਈਡ ਤੇ ਬੱਧਾ ਹੋਇਆ ਹੈ, ਇਹ ਕੱਟੀ ਹੈ, ਇਹ ਕਿਹੜੀ ਮੱਝ ਦੀ ਧੀ ਹੈ?
ਹਾਂਜੀ, ਇਹ ਕੱਟੀ ਆ ਜੀ, ਇਹ ਨਸੀਬ ਦੀ।
ਨਸੀਬ ਦੀ ਹੈ।
ਹਾਂਜੀ,
ਠੀਕ ਹੈ, ਇਹਦੀ ਉਮਰ ਕਿੰਨੀ ਕੁ ਹੋ ਗਈ ਹੋਊ?
ਇਹਦੀ ਉਮਰ ਹੋ ਗਈ ਦਸ ਮਹੀਨੇ।
ਦੋਸਤੋ ਦਸ ਮਹੀਨੇ। ਮੈਂ ਜਿਹੜੀ ਚੀਜ਼ ਜਿਵੇਂ ਮੈਂ ਬੁਲੰਦ ਬਾਰੇ ਗੱਲ ਕੀਤੀ ਸੀ, ਤੁਸੀਂ ਇਹਦਾ ਵੀ ਸਿੰਗ ਦੇਖੋ, ਇਹ ਵੀ ਬਿਲਕੁਲ ਨਸੀਬ ਮੱਝ ਦੇ ਵਾਂਗੂ ਹੀ ਆ, ਉਹਦੀ ਕਾਪੀ ਹੈ। ਗੁਰਲਾਲ ਬਾਈ, ਮੱਝ ਜਿਹੜੀ ਹੈ ਨਸੀਬ, ਇਹਦੇ ਜੇ ਆਪਾਂ ਬੱਚਿਆਂ ਦੀ ਗੱਲ ਕਰੀਏ, ਸੋ ਦੋਸਤੋ ਕੱਟੀ ਫੇਰ ਇੱਕ ਵਾਰ ਦੇਖ ਲਓ ਤੁਸੀਂ, ਇਹ ਨਸੀਬ ਮੱਝ ਦੀ ਧੀ ਹੈ।
ਹਾਂਜੀ ਹਾਂਜੀ
ਇੱਕ ਇਹ ਕੱਟੀ ਆਪਣੇ ਕੋਲ ਆ ਗਈ, ਇੱਕ ਬੁਲੰਦ ਆਪਣੇ ਕੋਲ ਕੱਟਾ ਹੈ।
ਹਾਂਜੀ,
ਇਹ ਤੋਂ ਪਹਿਲੇ ਸੂਇਆਂ ਦੇ ਬੱਚੇ ਇਹਦੇ ਬਾਈ?
ਆਪਣੇ ਰਿਸ਼ਤੇਦਾਰ ਆ ਵੀਰ ਆ ਪਾਰਲੇ ਸਭਰਾਵਾਂ ਤੋਂ, ਇਹਨਾਂ ਕੋਲੇ ਦੋ ਝੋਟੀਆਂ।
ਅੱਛਾ ਅੱਛਾ, ਠੀਕ ਹੈ, ਇਹਨਾਂ ਨਾਲ ਵੀ ਗੱਲਬਾਤ ਕਰਦੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਨਿਰਮਲ ਸਿੰਘ ਜੀ, ਫਤਿਹਗੜ੍ਹ ਸਭਰਾ ਤੋਂ ਜੀ।
ਫਤਿਹਗੜ੍ਹ ਸਭਰਾਂ ਤੋਂ।
ਹਾਂਜੀ,
ਠੀਕ ਹੈ। ਅੱਛਾ ਬਾਈ, ਨਸੀਬ ਮੱਝ ਦੇ ਬੱਚੇ ਬਾਈ ਦੱਸਦਾ, ਝੋਟੀ ਇੱਕ ਆ ਤੁਹਾਡੇ ਕੋਲ ਇਹਦੀ?
ਆਪਣੇ ਕੋਲ ਦੋ ਝੋਟੀਆਂ ਜੀ ਨਸੀਬ ਮੱਝ ਦੀਆਂ।
ਦੋ ਝੋਟੀਆਂ, ਉਹਨਾਂ ਚੋਂ ਕੋਈ ਸੂਈ ਝੋਟੀ ਹੁਣ ਦੁੱਧ ਤੇ ਚੱਲਦੀ ਹੋਵੇ?
ਹਾਂਜੀ, ਹੁਣ ਇੱਕ ਝੋਟੀ ਸੂਈ ਆ, ਅੱਠ ਦਿਨ ਹੋਏ ਸੂਈ ਨੂੰ ਜੀ, ਬਾਰਾਂ ਕਿਲੋ ਕੰਪਲੀਟ ਦੁੱਧ ਆ ਇਸ ਵਕਤ ਉਹਦੇ ਥੱਲੇ।
ਬਾਰਾਂ ਕਿਲੋ ਦੁੱਧ, ਪਹਿਲਾ ਸੂਆ ਸੂਈ ਹੈ।
ਹਾਂਜੀ, ਪਹਿਲਾ ਸੂਆ ਸੂਈ ਆ, ਚਾਰ ਦੰਦ ਆ ਜੀ।
ਅੱਛਾ, ਤੇ ਅੱਠ ਦਿਨਾਂ ਦੀ ਹਜੇ ਸੂਈ ਹੈ।
ਹਾਂਜੀ, ਬਹੁਤ ਵਧੀਆ।
ਬਹੁਤ ਚੰਗਾ ਦੁੱਧ ਫਿਰ ਤਾਂ ਸੁਭਾਵਨਾ। ਅੱਛਾ, ਜਿਵੇਂ ਮੈਂ ਇਹ ਦੱਸ ਰਿਹਾ ਸੀਗਾ ਵੀ ਨਸੀਬ ਦਾ ਬੱਚਾ ਬੁਲੰਦ ਹੈ, ਜਾਂ ਇੱਕ ਇੱਧਰ ਝੋਟੀ ਹੈਗੀ ਹੈ ਬਾਈ ਉਹਨਾਂ ਕੋਲ, ਉਹ ਵੀ ਇਹਦੇ ਵਾਂਗੂ ਨਸੀਬ ਵਾਂਗੂ ਹੀ ਹੈ ਝੋਟੀ, ਮਤਲਬ ਚਿਹਰਾ ਚੂਰਾ ਇਸੇ ਤਰ੍ਹਾਂ ਦਾ ਹੀ ਹੈ।
ਹਾਂਜੀ, ਬਹੁਤ ਵਧੀਆ ਦੁੱਧ ਕੱਢੂਗੀ ਜੀ। ਹਾਂਜੀ, ਬਹੁਤ ਬਿਊਟੀ ਝੋਟੀ ਤੇ, ਬਹੁਤ ਸੋਹਣੀ ਝੋਟੀ ਆ।
ਠੀਕ ਠੀਕ ਹੈ,
ਲੰਬਾਈ ਲੰਬੂਈ ਬੜੀ ਚੰਗੀ ਆ, ਥਣ ਵੀ ਬਹੁਤ ਚੰਗਾ।
ਹਾਂਜੀ, ਬੇਲ ਥਾਣੀ ਬਹੁਤ ਚੰਗਾ, ਬੇਲ ਦੀ ਬਹੁਤ ਖੁੱਲੀ ਝੋਟੀ।
ਠੀਕ ਠੀਕ ਹੈ। ਸੋ ਦੋਸਤੋ ਹਜੇ ਸਿਰਫ ਅੱਠ ਦਿਨਾਂ ਦੀ ਸੂਈ ਤੇ ਦੁੱਧ ਬਾਰਾਂ ਕਿਲੋ ਤੇ ਆ ਗਈ ਕਰਮ ਵਾਲੀ
ਹਾਂਜੀ।
ਵਿਖਾਵਾਂਗੇ ਜੇ ਮਾਲਕ ਨੇ ਮਿਹਰ ਰੱਖੀ ਨਾ, ਤੇ ਮਹੀਨੇ ਕੁ ਤੱਕ ਦੁੱਧ ਵਿਖਾਵਾਂਗੇ ਉਹਦਾ, ਮਹੀਨੇ ਡੇਢ ਮਹੀਨੇ ਤੱਕ ਤੁਹਾਡੇ ਚੈਨਲ ਤੇ ਹੀ।
ਕਿਤੇ। ਸਹੀ ਹੈ, ਓਕੇ। ਸੋ ਧੰਨਵਾਦ ਬਾਈ।
ਹਾਂਜੀ।
ਸੋ ਆਸ ਆ ਦੋਸਤੋ ਇੱਕ ਮਹੀਨੇ ਤੱਕ, ਮਹੀਨੇ ਡੇਢ ਮਹੀਨੇ ਤੱਕ, ਕਿਉਂਕਿ ਇਹ ਸਾਹ ਵਾਲੀਆਂ ਚੀਜ਼ਾਂ ਜਿਵੇਂ ਬੰਦੇ ਆਪਣੇ ਸਰੀਰ ਹੁੰਦੇ ਉਸੇ ਤਰ੍ਹਾਂ ਇਹਨਾਂ ਦੇ ਉੱਤੇ ਵੀ ਮੌਸਮ ਦਾ ਬਹੁਤ ਵੱਡਾ ਅਸਰ ਪੈਂਦਾ। ਤੰਦਰੁਸਤ ਰਵੇ ਕਰਮਾਂ ਵਾਲੀ ਤੇ ਉਹ ਝੋਟੀ ਦੀ ਲਾਈਵ ਮਿਲਕਿੰਗ ਤੁਹਾਨੂੰ ਬਾਈ ਕਹਿੰਦਾ ਵੀ ਆਪਣੇ ਚੈਨਲ ਤੇ ਦਿਖਾ ਦੇ।
ਕਈ ਵੀਰ ਨਸੀਬ ਬਾਰੇ ਪੁੱਛਦੇ ਆਪਾਂ ਨੂੰ, ਨਸੀਬ ਗਾਂ ਮੇਲਿਆਂ 'ਚ ਨਸੀਬ ਦੀ ਉਮਰ ਬਹੁਤ ਜ਼ਿਆਦੀ ਹੋ ਗਈ ਆ।
ਹੂੰ ਠੀਕ ਹੈ।
ਹਾਂਜੀ।
ਬਾਕੀ ਮੇਰੇ ਖਿਆਲ ਚ ਬਹੁਤ ਆ ਜੇ ਮੱਝ ਇੱਕ ਸੂਏ 'ਚ ਹੀ ਇੰਨੀ ਮਿਲਕਿੰਗ ਕਰਾ ਜੇ, ਹਨਾ।
ਦੰਦ ਜਿਹੜੇ ਆ ਬਾਹਰ ਨੂੰ ਆ ਗਏ। ਹਾਂਜੀ।
ਸਹੀ ਹੈ। ਸੋ ਦੋਸਤੋ ਨਸੀਬ ਦੀ ਉਮਰ ਜ਼ਿਆਦਾ ਹੈ, ਬਿਨਾਂ ਸ਼ੱਕ ਜ਼ਿਆਦਾ ਹੈ, ਤੇ ਉਹਦੇ ਕਰਕੇ ਹੁਣ ਇਹ ਆਉਣ ਵਾਲੇ ਮੇਲਿਆਂ 'ਚ ਨਹੀਂ।
ਸਿੰਘ ਵੇਖੋ ਉਮਰ ਭਾਵੇਂ ਝੋਟੀਆਂ ਵਰਗੇ ਆ, ਪੈਰ ਪੂਰ।
ਸਿੰਘ ਹਜੇ ਵੀ ਦੇਖੋ ਕਰਮਾਂ ਵਾਲੀ ਦਾ, ਸਹੀ ਹੈ। ਸੋ ਅੱਜ ਦੀ ਵੀਡੀਓ ਦੋਸਤੋ ਮੇਨ ਅਸੀਂ ਐਡਮ ਬੁੱਲ ਦੀ ਬਣਾਉਣੀ ਸੀ ਤੇ ਐਡਮ ਬਾਰੇ ਗੱਲਾਂ ਬਾਤਾਂ ਕੀਤੀਆਂ। ਗੱਲਾਂ ਬਾਤਾਂ ਕਰਦਿਆਂ ਦੌਰਾਨ ਤੁਹਾਨੂੰ ਝੋਟਾ ਵਾਰ-ਵਾਰ ਦਿਖਾਇਆ। ਮੈਂ ਫੇਰ ਆਸ ਕਰੂੰਗਾ ਵੀ ਜਿਹੜੇ ਨੀਲੀ ਰਾਵੀ ਨੂੰ ਪਸੰਦ ਕਰਦੇ ਆ, ਬਿਨਾਂ ਕਿਸੇ ਮਨ 'ਚ ਕੋਈ ਹੋਰ ਗੱਲ ਲਿਆਏ ਤੋਂ ਤੁਸੀਂ ਇਮਾਨਦਾਰੀ ਨਾਲ ਜਿਹੜਾ ਬੁਲੰਦ ਆਪਣਾ ਐਡਮ ਬੁੱਲ ਹੈ, ਇਹਦੀ ਬਿਊਟੀ ਤੇ ਉਹਦੇ ਬਾਰੇ ਜ਼ਰੂਰ ਦੱਸਿਓ, ਤੁਹਾਨੂੰ ਇਹਦੀ ਬਾਡੀ ਬਣਤਰ ਕਿੱਦਾਂ ਦੀ ਲੱਗੀ ਜਾਂ ਕਿੱਦਾਂ ਦੇ ਇਹਦੇ ਕਰੈਕਟਰ ਤੁਹਾਨੂੰ ਨਜ਼ਰ ਆਏ ਇਸ ਵੀਡੀਓ ਦੌਰਾਨ। ਸੋ ਤੁਸੀਂ ਦੱਸੋ ਇਸ ਬੁੱਲ ਦੇ ਸੀਮਨ ਸਟਰਾ ਲਿਜਾ ਸਕਦੇ ਹੋ ਬਾਈ ਹੋਰਿਆਂ ਕੋਲੋਂ, ਵਰਤ ਸਕਦੇ ਹੋ ਜਿਹੜਾ ਵੀਰ ਵਰਤਣਾ ਚਾਹੁੰਦਾ। ਤੇ ਬਾਕੀ ਜੇ ਕਿਤੇ ਮੌਕਾ ਮਿਲੇ ਤਾਂ ਜ਼ਰੂਰ ਸਾਹਮਣੇ ਖੜ ਕੇ ਇਸ ਝੋਟੇ ਨੂੰ ਦੇਖਿਓ, ਤੁਹਾਨੂੰ ਨੀਲੀ ਰਾਵੀ ਨਸਲ ਦੇ ਨਾਲ ਵੀ ਪਿਆਰ ਹੋਊਗਾ ਤੇ ਤੁਹਾਨੂੰ ਇਹ ਝੋਟਾ ਵੀ ਪਸੰਦ ਆਊਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਬੁਲੰਦ ਜਿਹੜਾ ਐਡਮ ਬੁੱਲ ਹੈ ਇਹ ਤੁਹਾਨੂੰ ਮੇਨ ਦਿਖਾਉਣਾ ਸੀ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।